ਸ਼ਿਵ ਭਗਤ ਨੇ, ਇਹ ਸਾਡੀ ਜਿਹੜੀ ਸਨਾਤਨੀ ਮੱਥਾ ਟੇਕਣ ਲਈ ਜਾ ਰਹੇ ਨੇ, ਹਿੰਦੂ ਧਰਮ ਦੇ ਲੋਕ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਜਾ ਰਹੇ ਨੇ, ਤਾਂ ਆਖਿਰ ਉਹ ਪਰੇਸ਼ਾਨ ਕਿਉਂ ਹੋ ਰਹੇ ਨੇ? ਇਹ ਸੁਨੇਹਾ ਸਰਕਾਰ ਤੱਕ ਜਾਣਾ ਵੀ ਬਹੁਤ ਜ਼ਰੂਰੀ ਹੈ।
ਇਸ ਮੰਡੇ ਵਾਲੇ ਦਿਨ 30 ਤਾਰੀਖ ਨੂੰ ਸ਼ਾਮ ਨੂੰ 5 ਵਜੇ ਘਰ ਤੋਂ ਨਿਕਲੇ ਜੀ ਯਾਤਰਾ ਲਈ।
ਜੀ।
ਅੱਜ 5 ਤਰੀਕ ਹੋ ਗਈ, ਹਾਲੇ ਤੱਕ ਮੈਂ ਵਾਪਸ ਨਹੀਂ ਆਇਆ ਜੀ। ਤੇ ਮੈਂ ਵਾਪਸ ਆਉਣ ਲੱਗੇ ਜੀ ਸ੍ਰੀਨਗਰ ਪਹੁੰਚਿਆ। ਸ੍ਰੀਨਗਰ ਆ ਕੇ ਕਹਿੰਦੇ ਜੀ ਇੱਧਰ ਦੀ ਗੱਡੀ ਕੱਢ ਲਓ ਤੁਸੀਂ, ਉੱਪਰ ਦੀ ਘੁੰਮ ਲਓ। ਅਸੀਂ ਕਿਹਾ ਕੋਈ ਗੱਲ ਨਹੀਂ ਸਰ, ਜਿੱਧਰ ਦੀ ਘੁਮਾਉਣਾ ਘੁਮਾ ਦਿਓ। ਅਸੀਂ ਗੱਡੀ ਘੁਮਾਈ ਜੀ, ਸਾਡੀ 100 ਕਿਲੋਮੀਟਰ ਗੱਡੀ ਫਾਲਤੂ ਚਲਵਾਤੀ ਉਹਨਾਂ ਨੇ। ਅੱਧਾ ਅੱਧਾ ਕਿਲੋਮੀਟਰ ਤੇ 500-500 ਮੀਟਰ ਤੇ ਲਗਾ ਰੱਖੀ ਜੀ ਉਹਨਾਂ ਨੇ, ਬਹੁਤ ਬਹੁਤ ਪੰਜ ਪੰਜ ਬੰਦੇ ਜੀ। ਇਹ ਇੰਨੀ ਫੋਰਸ ਲੱਗਣ ਦੇ ਬਾਵਜੂਦ ਵੀ ਸਾਡੀ ਜਾਨ ਨੂੰ ਖਤਰਾ ਜੀ, ਫਿਰ ਤਾਂ ਤੁਹਾਡੀ ਫੋਰਸ ਲੱਗਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜੇ ਅਸੀਂ ਆਪਣੀ ਸੁਰੱਖਿਆ ਤੇ ਆਪਣੇ ਭਗਵਾਨ ਜੀ ਦੇ ਦਰਸ਼ਨ ਕਰਕੇ ਸਹੀ ਸਲਾਮਤ ਘਰ ਟੈਨਸ਼ਨ ਫ੍ਰੀ ਹੋ ਕੇ ਨਹੀਂ ਆ ਸਕਦੇ, ਫਿਰ ਅਸੀਂ ਫੋਰਸ ਤੋਂ ਕੀ ਕਰਵਾਉਣਾ ਜੀ?
ਬਹੁਤ
ਸਰ ਦੇਖੋ, JNK ਦੇ ਗੱਡੇ ਚੈੱਕ ਨਹੀਂ ਹੁੰਦੇ, ਸਾਡੇ ਗੱਡੇ ਚੈੱਕ ਹੁੰਦੇ ਨੇ ਜੀ। ਜਦ ਸ਼ਕਲਾਂ ਦੇਖ ਕੇ ਕਿਆ ਸਾਨੂੰ ਲੱਗਦਾ ਵੀ ਅਸੀਂ ਅੱਤਵਾਦੀ ਆ ਕੋਈ? ਰਾਤੀ ਉਹਨਾਂ ਨੇ ਉੱਥੇ ਮੈਨੂੰ ਰੱਖਿਆ ਸਾਰੀ ਰਾਤ ਜੀ। ਮੈਂ ਉਹਨੂੰ ਸਵਾਲ ਵੀ ਪੁੱਛਿਆ ਵੀ ਕਿਉਂ ਰੱਖਿਆ ਜਾ ਰਿਹਾ, ਕੋਈ ਜਵਾਬ ਸਵਾਲ ਨਹੀਂ, ਸੁਰੱਖਿਆ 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 ਕਰਦੇ ਰਹੇ ਜੀ।
ਭਾਸ਼ਾ ਉਹਨਾਂ ਦੀ ਕਿਹੋ ਜਿਹੀ ਸੀ? ਸੱਭਿਅ ਸੀ, ਮਿਠਾਸ ਸੀ, ਸ਼ਰਧਾ ਸੀ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾਲੂ ਨਾਲ ਗੱਲ ਕਰ ਰਹੇ ਹਾਂ।
ਨਹੀਂ ਨਹੀਂ, ਕੋਈ ਅੱਛੀ ਭਾਸ਼ਾ ਨਹੀਂ ਸੀ ਉਹਨਾਂ ਦੀ।
ਮਤਲਬ ਖਿਝਾ ਸੀ,
ਜੇ ਮਤਲਬ ਇੱਕ ਵਾਰੀ ਸਵਾਲ ਉੱਤੇ ਵੀ ਸਰ ਕੀ ਹੋ ਗਿਆ, ਫਿਰ ਅੰਦਰ ਲਗਾਓ ਗੱਡੀ। ਜੇ ਦੂਜਾ ਸਵਾਲ ਕਰੋਗੇ ਤੁਹਾਨੂੰ ਇਹ ਨਹੀਂ ਪਤਾ ਤੁਹਾਡੇ ਡਾਂਗ ਫਿਰ ਜੇ ਜੀ। ਗੱਲ ਇਹੀ ਹੋ ਸਕਦਾ ਵੀ ਜੇ ਸਿੱਧੇ ਤਰੀਕੇ ਨਾਲ ਨਹੀਂ ਇਹਨਾਂ ਨੂੰ ਰੋਕ ਸਕਦੇ, ਤੰਗ ਕਰਕੇ ਰੋਕ ਲਓ। ਜੇ ਸਾਨੂੰ ਮਤਲਬ ਸਿੱਧੇ ਤਰੀਕੇ ਨਾਲ ਉਹ ਕਹਿ ਨਹੀਂ ਸਕਦੇ ਵੀ ਤੁਸੀਂ ਇੱਥੇ ਆਉਣਾ ਨਹੀਂ ਹੈਗਾ, ਸਾਨੂੰ ਤੰਗ ਕਰਿਆ ਜਾਂਦਾ।
ਨਹੀਂ?
ਹੁਣ ਜਿਵੇਂ ਤੁਸੀਂ ਅਗਲੀ ਵਾਰੀ ਸੋਚੋ ਮੈਨੂੰ ਜਾਣ ਵਾਸਤੇ, ਮੈਂ ਬਿਲਕੁਲ ਨਹੀਂ ਜਾਊਂਗਾ ਜੀ।
ਮੇਰੀ ਇੱਕ ਹੱਥ ਜੋੜ ਕੇ ਉਹਨਾਂ ਵੀਰਾਂ ਨੂੰ, ਉਸ ਸੀਨੀਅਰ ਆਫੀਸਰਾਂ ਨੂੰ ਜ਼ਰੂਰ ਇਹ ਅਪੀਲ ਆ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਸੰਯਮ ਵਰਤਦੇ ਹੋਏ ਥੋੜ੍ਹੀ ਜਿਹੀ ਆਪਣੀ ਜ਼ੁਬਾਨ 'ਤੇ ਮਿਠਾਸ ਰੱਖਣੀ ਚਾਹੀਦੀ ਹੈ, ਉਹਨਾਂ ਦੇ ਨਾਲ ਬੜੀ ਹਲੀਮੀ ਨਾਲ ਗੱਲ ਕਰਨੀ ਚਾਹੀਦੀ ਹੈ। ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਉਹਨਾਂ ਦਾ ਪਹਿਲਾ ਦਾਇਤਵ ਹੈ, ਜ਼ਿੰਮੇਵਾਰੀ ਹੈਗੀ ਹੈ। ਜੋ ਪਹਿਲਗਾਮ 'ਚ ਹੋਇਆ, ਇਹ ਕੁਝ ਦੁਬਾਰਾ ਰਿਪੀਟ ਕਰਨ ਦਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਮੈਨੂੰ ਲੱਗਦਾ। ਚਾਹੇ ਉਹਨਾਂ ਦੀ ਉੱਥੇ ਸੂਬਾ ਪੁਲਿਸ ਹੈਗੀ ਹੈ, ਚਾਹੇ ਉੱਥੋਂ ਦੇ ਲੋਕਲ ਰਿਹਾਇਸ਼ੀ ਸ਼ਹਿਰੀ ਹੈਗੇ ਆ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਉਹਨਾਂ ਨੂੰ ਅੱਛੇ ਤਰੀਕੇ ਦੇ ਨਾਲ ਉਹ ਟਰੀਟ ਕਰਨ, ਇੰਜ ਨਾ ਵੇਖਣ ਉਹਨਾਂ ਨੂੰ ਕਿ ਜਿਸ ਤਰ੍ਹਾਂ ਇਹ ਕੋਈ ਅੱਤਵਾਦੀ ਆਏ ਹੈਗੇ।
ਭਗਵਾਨ ਸ਼ਿਵ ਸ਼ੰਕਰ ਜੀ, ਭੋਲੇਨਾਥ ਜੀ ਦੀ ਯਾਤਰਾ, ਅਮਰਨਾਥ ਯਾਤਰਾ ਸ਼ੁਰੂ ਹੋ ਚੁੱਕੀ ਹੈ। ਬਹੁਤ ਸਾਰੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਇਸ ਪਾਵਨ ਗੁਫਾ ਦੇ ਦਰਸ਼ਨ ਕਰਨ ਦੇ ਲਈ, ਬਾਬਾ ਬਰਫਾਨੀ ਦੇ ਦਰਸ਼ਨਾਂ ਦੇ ਲਈ ਇੰਤਜ਼ਾਰ ਵੀ ਲੰਬਾ ਕਰਦੀ ਹੈ ਔਰ ਬੜਾ ਉਹਨਾਂ 'ਚ ਉਤਸ਼ਾਹ ਹੁੰਦਾ, ਚਾਅ ਹੁੰਦਾ, ਸ਼ਰਧਾ ਹੁੰਦੀ ਹੈ ਔਰ ਉਹ ਪਹੁੰਚਦੇ ਨੇ ਬਾਬਾ ਬਰਫਾਨੀ ਦੇ ਦਰਸ਼ਨਾਂ ਦੇ ਲਈ। ਇਹਨਾਂ ਦਰਸ਼ਨਾਂ ਦੇ ਦੌਰਾਨ ਜਿੱਥੇ ਵੰਨ ਸੁਵੰਨੇ ਭਗਤਾਂ ਦੇ ਵੱਲੋਂ ਲੰਗਰ ਵੀ ਲਗਾਏ ਜਾਂਦੇ ਨੇ, ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਵੀ ਹੁੰਦੇ ਨੇ, ਪਰ ਉਹਦੇ ਨਾਲ ਹੀ ਕਿਤੇ ਨਾ ਕਿਤੇ ਕੋਈ ਖਾਮੀਆਂ, ਕੁਝ ਕਮੀਆਂ ਵੀ ਹੋ ਜਾਂਦੀਆਂ ਨੇ। ਪਰ ਇਸ ਤਰ੍ਹਾਂ ਹੀ ਕੁਝ ਕਮੀਆਂ ਨੂੰ ਲੈ ਕੇ ਜਿਹੜੀ ਕੋਈ ਸੰਗਤ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਆ ਰਹੀ, ਉਹਨਾਂ ਨੂੰ ਇਹ ਜਾਣਕਾਰੀ ਹੋਣਾ ਜ਼ਰੂਰੀ ਹੈ ਕਿ ਆਖਰ ਉਹਨਾਂ ਨੂੰ ਰੋਕਿਆ ਕਿੱਥੇ ਜਾਏਗਾ, ਉਹਨਾਂ ਨੂੰ ਪਰੇਸ਼ਾਨ ਕਿੱਦਾਂ ਕਰਦੇ ਨੇ, ਕੌਣ ਕਰਦੇ ਨੇ, ਇਹਨਾਂ ਪਰੇਸ਼ਾਨੀਆਂ ਤੋਂ ਬਚਣਾ ਕਿਵੇਂ ਹੈ। ਸੋ ਇਹਦੇ ਲਈ ਅਸੀਂ ਜੁੜ ਰਹੇ ਹਾਂ ਭੂਸ਼ਣ ਸਿੰਗਲਾ ਜੀ ਦੇ ਨਾਲ, ਜੋ ਕਿ ਸ਼ਿਵ ਭਗਤ ਨੇ, ਬਾਬਾ ਬਰਫਾਨੀ ਦੇ ਦਰਸ਼ਨਾਂ ਦੇ ਲਈ ਚੰਡੀਗੜ੍ਹ ਤੋਂ ਨਿਕਲੇ ਸੀ।
ਗਏ ਬੜੇ ਚਾਅ ਦੇ ਨਾਲ ਸੀ, ਦਰਸ਼ਨ ਵੀ ਬੜੇ ਪਿਆਰ ਦੇ ਨਾਲ ਕੀਤੇ, ਪਰ ਉਸ ਦੇ ਬਾਅਦ ਉਹਨਾਂ ਨੂੰ ਜਿਹੜੀ ਖੱਜਲ ਖੁਆਰੀ ਹੋਈ, ਉਹ ਖੱਜਲ ਖੁਆਰੀ ਦੇ ਮਾਇਨੇ ਕੀ ਨੇ, ਤਾਂ ਕਿ ਨਵੀਂ ਜਾਣ ਵਾਲੀ ਸੰਗਤ ਹੈ ਜਿਹੜੀ, ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਜਾ ਕੇ ਤੁਹਾਡੇ ਨਾਲ ਪਰੇਸ਼ਾਨੀ ਹੋਏਗੀ ਕੀ, ਔਰ ਪ੍ਰਸ਼ਾਸਨ ਤੱਕ ਵੀ ਇਹ ਸੁਨੇਹਾ ਚਲਾ ਜਾਵੇ, ਸਰਕਾਰ ਤੱਕ ਵੀ ਸੁਨੇਹਾ ਚਲਾ ਜਾਵੇ ਕਿ ਆਖਿਰ ਇਹ ਜਿਹੜੇ ਸ਼ਿਵ ਭਗਤ ਨੇ, ਇਹ ਸਾਡੀ ਜਿਹੜੀ ਸਨਾਤਨੀ ਮੱਥਾ ਟੇਕਣ ਲਈ ਜਾ ਰਹੇ ਨੇ, ਹਿੰਦੂ ਧਰਮ ਦੇ ਲੋਕ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਜਾ ਰਹੇ ਨੇ, ਤਾਂ ਆਖਿਰ ਉਹ ਪਰੇਸ਼ਾਨ ਕਿਉਂ ਹੋ ਰਹੇ ਨੇ? ਇਹ ਸੁਨੇਹਾ ਸਰਕਾਰ ਤੱਕ ਜਾਣਾ ਵੀ ਬਹੁਤ ਜ਼ਰੂਰੀ ਹੈ। ਸੋ ਇਹਦੇ ਉੱਪਰ ਨਾਲ ਚਰਚਾ ਕਰਨ ਦੇ ਲਈ ਸਾਡੇ ਨਾਲ ਹੋਣਗੇ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਜੀ, PCT humanity ਦੇ ਫਾਊਂਡਰ ਨੇ। ਭੂਸ਼ਣ ਜੀ ਔਰ ਸਲਾਰੀਆ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਭੂਸ਼ਣ ਸਿੰਗਲਾ ਜੀ, ਤੁਸੀਂ ਚੰਡੀਗੜ੍ਹ ਤੋਂ ਜੇ ਕਿਸ ਤਾਰੀਖ ਨੂੰ ਨਿਕਲੇ ਸੀ ਔਰ ਕਿੰਨੇ ਵਜੇ ਨਿਕਲੇ ਸੀ ਔਰ ਕੀ ਪਰੇਸ਼ਾਨੀ ਆਈ, ਜਰਾ ਸੰਗਤਾਂ ਦੇ ਨਾਲ ਸਾਂਝੀ ਕਰਿਓ। ਔਰ ਪਰੇਸ਼ਾਨ ਕਰਨ ਵਾਲੇ ਲੋਕ ਕੌਣ ਸੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੌਣ ਸੀ ਜਾਂ ਕਿਹੜੀ ਫੋਰਸ ਹੈ ਜਿਨ੍ਹਾਂ ਨੇ ਤੁਹਾਨੂੰ ਤੰਗ ਕੀਤਾ, ਪਰੇਸ਼ਾਨ ਕੀਤਾ ਤੇ ਕੀ ਕੀ ਕੀਤਾ, ਤੇ ਜਿਹੜੀ ਨਵੀਂ ਸੰਗਤ ਜਾਣ ਵਾਲੀ ਹੈ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ? ਭੂਸ਼ਣ ਜੀ।
ਸਰ, ਮੈਂ ਨਾ ਇਸ ਮੰਡੇ ਵਾਲੇ ਦਿਨ 30 ਤਾਰੀਖ ਨੂੰ ਸ਼ਾਮ ਨੂੰ 5 ਵਜੇ ਘਰ ਤੋਂ ਨਿਕਲਿਆ ਜੀ ਯਾਤਰਾ ਲਈ।
ਜੀ।
ਅੱਜ 5 ਤਰੀਕ ਹੋ ਗਈ, ਹਾਲੇ ਤੱਕ ਮੈਂ ਵਾਪਸ ਨਹੀਂ ਆਇਆ ਜੀ। ਅੱਜ 4 ਤਰੀਕ ਜੀ।
ਜੀ।
ਠੀਕ ਹੈ ਜੀ। ਤੇ ਰਸਤੇ ਦੇ ਵਿੱਚ ਪਰੇਸ਼ਾਨੀ ਕੀ ਆ ਰਹੀ, ਜਿਹੜਾ ਪੈਰਾਮਿਲਟਰੀ ਆਪਣੀ ਮਿਲਟਰੀ ਲੱਗੀ ਹੋਈ ਹੈ ਨਾ ਜੀ, J&K ਦੀ ਲਗਾ ਲਓ, ਕੋਈ ਹੋਰ ਮਿਲਟਰੀ ਜੋ ਵੀ ਹੈਗੇ ਨੇ ਰਸਤੇ ਦੇ ਵਿੱਚ ਜੀ, ਗੱਡੀਆਂ ਰੁਕਵਾਈਆਂ ਜਾ ਰਹੀਆਂ ਨੇ। ਗੱਡੀਆਂ ਰੁਕਵਾ ਕੇ ਪੁੱਛ ਗਿੱਛ ਕਰੀ ਜਾਂਦੀ ਆ। ਪੁੱਛ ਗਿੱਛ ਇਸ ਤਰੀਕੇ ਨਾਲ ਹੁੰਦੀ ਆ ਵੀ ਭਾਈ ਕਿੱਥੋਂ ਆਇਆ, ਕਿੱਦਾਂ ਆਇਆ। ਅਸੀਂ ਕਿਹਾ ਵੀ ਚਲ ਯਾਤਰਾ ਚੱਲੇ ਤੇ ਯਾਤਰਾ ਨੂੰ ਜਾਣਾ ਜੀ, ਸਾਈਡ ਤੇ ਲਗਾਓ ਗੱਡੀ।
ਜੀ।
ਅਸੀਂ ਕਿਹਾ ਵੀ ਸਰ ਕੀ ਗੱਲ ਹੋ ਗਈ ਸਾਈਡ ਤੇ ਲਗਾਉਣਾ ਵੀ, ਜਿਵੇਂ ਆਪਾਂ ਸਵਾਲ ਹੈ ਛੋਟਾ ਜਿਹਾ ਵੀ ਕੀ ਹੋ ਗਿਆ ਜੀ, ਵੀ ਸਾਈਡ ਤੇ ਲਗਾਓ। ਸਾਈਡ ਤੇ ਲਗਾ ਲਈ, ਕਿਸੇ ਨੇ ਤਲਾਸ਼ੀ ਲੈ ਲਈ ਗੱਡੀ ਦੀ, ਕਿਸੇ ਨੇ ਕੁਛ ਕਰ ਲਿਆ ਜੀ, ਹਨਾ, ਨੋ ਪ੍ਰੋਬਲਮ, ਸਾਨੂੰ ਕੀ ਦਿੱਕਤ ਹੈ, ਜੋ ਮਰਜ਼ੀ ਕਰਨ, ਹਨਾ ਉਸ ਤੋਂ ਬਾਅਦ ਗੱਡੀ ਸਾਈਡ ਤੇ ਲਗਾ ਕੇ ਖੜਾਇਆ ਜਾਂਦਾ ਜੀ।
ਜੀ।
ਅਸੀਂ ਪੁੱਛਣ ਦਾ ਸਵਾਲ, ਜੇ ਅਸੀਂ ਸਵਾਲ ਕਰਦੇ ਵੀ ਸਰ ਹੁਕਮ ਕਰੋ ਵੀ ਕੀ ਗੱਲ ਆ, ਕੀ ਕਰਨਾ, ਵੀ ਕੁਛ ਵੀ ਪਤਾ ਲੱਗੇ, ਤਾਂ ਸਾਨੂੰ ਸਾਡੀ ਜਵਾਬ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ ਜੀ।
ਜੀ।
ਤੇ ਚਲੋ ਫਿਰ ਕਹਿ ਸੁਣ ਕੇ ਇੱਕ ਘੰਟਾ ਅੱਧਾ ਘੰਟਾ ਪਰੇਸ਼ਾਨ ਕਰਕੇ ਤੋਰਿਆ ਜਾਂਦਾ ਜੀ। ਉੱਥੇ ਬੜੀਆਂ ਬੜੀਆਂ ਲਾਈਨਾਂ ਲੱਗੀ ਜਾਂਦੇ ਨੇ। ਜਦੋਂ ਆਪਾਂ ਬਾਲਟਾਲ ਪਹੁੰਚਦੇ ਹਾਂ ਅਮਰਨਾਥ, ਉੱਥੇ ਬਹੁਤ ਵੱਡੀਆਂ ਲਾਈਨਾਂ ਲੱਗੀਆਂ ਨੇ ਵੀ ਉੱਥੇ ਉਹ ਕਰਵਾਓ, ਆਪਣੇ ਕਾਰਡ ਬਣਾਓ ਯਾਤਰਾ ਲਈ।
ਜੀ।
ਤੇ ਉਹ ਯਾਤਰਾ ਲਈ ਕਾਰਡ ਬਣਾਉਣ ਲੱਗੇ ਜੀ, ਮੈਨੂੰ ਲੱਗਦਾ ਦੋ ਦੋ ਦਿਨ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਜੀ ਬੰਦਿਆਂ ਦੀਆਂ।
ਜੀ।
ਵੀ ਉਹ ਕਾਰਡ ਦੋ ਦੋ ਦਿਨਾਂ ਦੇ ਵਿੱਚ ਕਾਰਡ ਨਹੀਂ ਬਣ ਰਹੇ ਜੀ ਉੱਥੇ।
ਠੀਕ ਹੈ ਜੀ। ਫਿਰ ਉਸ ਤੋਂ ਅੱਗੇ?
ਠੀਕ ਹੈ ਜੀ। ਤੇ ਹਾਂਜੀ, 2 ਦਿਨਾਂ ਦੇ ਵਿੱਚ ਕਾਰਡ ਨਹੀਂ ਬਣ ਰਹੇ ਜੀ ਉੱਥੇ। ਇੱਕ ਕੋਈ ਬਿਨਾਂ ਕਾਰਡ ਤੋਂ ਵੀ ਜਾ ਰਿਹਾ, ਬਿਨਾਂ ਕੋਈ ਕਾਰਡ ਦਾ ਕੋਈ ਬਣਾ ਕੇ ਵੀ ਜਾ ਰਿਹਾ ਜੀ। ਠੀਕ ਹੈ ਜੀ। ਮਤਲਬ ਕੋਈ ਵੀ ਸੁਣਵਾਈ ਸਾਡੀ ਕਿਸੇ ਤਰ੍ਹਾਂ ਦੀ ਉੱਥੇ ਨਹੀਂ ਹੋ ਸਕਦੀ ਜੀ। ਚਲੋ ਕੋਈ ਗੱਲ ਨਹੀਂ, ਆਪਾਂ ਕਹਿੰਦਾ।
VIP culture ਭਾਰੂ ਹੈ ਉੱਥੇ, VIP culture ਭਾਰੂ ਹੈ। ਗੱਡੀਆਂ ਸ਼ੂਕਦੀਆਂ ਆਉਂਦੀਆਂ ਨੇ, ਟੂ ਟੂ ਕਰਦੀਆਂ ਗੱਡੀਆਂ ਲੰਘਦੀਆਂ ਹੋਣ, ਲਾਲ ਬੱਤੀ ਵਾਲੀਆਂ ਗੱਡੀਆਂ ਲੰਘਦੀਆਂ ਹੋਣ, ਉਹਨਾਂ ਕੋਲ ਕੋਈ ਪਾਸ ਨਾ ਪੁੱਛਿਆ ਜਾਂਦਾ ਹੋਵੇ। ਐਸੇ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਪਾਸ ਦੀ ਲੋੜ ਨਹੀਂ ਪੈਂਦੀ ਔਰ ਆਉਂਦੇ ਨੇ, ਨਿਕਲ ਜਾਂਦੇ ਨੇ, ਤੁਸੀਂ ਲਾਈਨਾਂ 'ਚ ਲੱਗੇ ਰਹਿ ਜਾਂਦੇ ਹੋ ਦੋ ਦੋ ਦਿਨ?
ਉਹ ਤਾਂ ਸਰ ਪੁਲਿਸ ਵਾਲੇ ਨੇ ਜੀ ਇਕੱਲੇ।
ਅੱਛਾ ਜੀ।
ਹਾਂਜੀ, ਜਿਹੜੇ ਉਹ ਲੰਘਦੇ ਨੇ ਜੀ ਉਹ ਪੁਲਿਸ ਵਾਲੇ ਨੇ ਜੀ, ਉਹ VIP ਦਾ ਹੋਰ ਆਪਾਂ ਨੂੰ ਪਤਾ ਨਹੀਂ। ਜਿਹੜੇ ਵੀ ਗੱਡੀਆਂ ਅਸੀਂ ਦੇਖਦੇ ਹਾਂ ਪੁਲਿਸ ਦੇ ਗੱਡੀਆਂ ਹੁੰਦੀਆਂ, ਸ਼ੂਕਦੇ ਜਾਂਦੀਆਂ ਨੇ। ਮੈਨੂੰ ਇੰਨਾ ਲੱਗਦਾ ਜੀ ਸਰ, ਸਾਡੀ ਮੈਨੂੰ ਲੱਗਦਾ ਇੰਨੀ ਲੋੜ ਨਹੀਂ ਹੈਗੀ ਤੇਲ ਫੂਕਣ ਦੀ ਜਿੰਨਾ ਕੁ ਉੱਥੇ ਤੇਲ ਫੂਕਿਆ ਜਾ ਰਿਹਾ ਗੱਡੀਆਂ 'ਚ। ਇੱਕ ਇੱਕ ਮਿੰਟ ਬਾਅਦ ਗੱਡੀ ਇੱਧਰ ਲੰਘ ਗਈ, ਉੱਧਰ ਲੰਘ ਗਈ, ਇੱਧਰ ਲੰਘ ਗਈ ਜੀ।
ਅੱਛਾ
ਜੇ ਹੁਣ ਨਾ ਹੀ ਮੈਂ ਵਾਪਸ ਆਈ ਜਾਂਦਾ ਸੀ ਮੱਥਾ ਟੇਕਣ ਤੋਂ ਬਾਅਦ,
ਜੀ,
ਤੇ ਮੈਂ ਵਾਪਸ ਆਉਣ ਲੱਗੇ ਜੀ ਸ੍ਰੀਨਗਰ ਪਹੁੰਚਿਆ। ਸ੍ਰੀਨਗਰ ਆ ਕੇ ਕਹਿੰਦੇ ਜੀ ਇੱਧਰ ਦੀ ਗੱਡੀ ਕੱਢ ਲਓ ਤੁਸੀਂ, ਉੱਪਰ ਦੀ ਘੁੰਮ ਲਓ। ਅਸੀਂ ਕਿਹਾ ਕੋਈ ਗੱਲ ਨਹੀਂ ਸਰ, ਜਿੱਧਰ ਦੀ ਘੁਮਾਉਣਾ ਘੁਮਾ ਦਿਓ। ਅਸੀਂ ਗੱਡੀ ਘੁਮਾਈ ਜੀ, ਸਾਡੀ 100 ਕਿਲੋਮੀਟਰ ਗੱਡੀ ਫਾਲਤੂ ਚਲਵਾਤੀ ਉਹਨਾਂ ਨੇ।
100 ਕਿਲੋਮੀਟਰ ਫਾਲਤੂ।
ਹਾਂਜੀ, 100 ਕਿਲੋਮੀਟਰ ਫਾਲਤੂ ਜੀ, ਜੋ ਸਾਨੂੰ ਪਤਾ ਵੀ ਨਹੀਂ ਲੱਗਿਆ ਕਿੱਥੋਂ ਕਿੱਥੋਂ ਦੀ ਉਹਨਾਂ ਨੇ ਵਾੜਦੇ ਰਹੇ ਜੀ ਗੱਡੀ।
ਫਿਰ ਉਹਦੇ ਬਾਅਦ
ਤੇ ਵਾਪਸੀ ਆਉਂਦੇ ਹੋਏ ਉਹਨਾਂ ਨੇ ਸ੍ਰੀਨਗਰ ਚੌਕ ਦੇ ਵਿੱਚ ਜਦੋਂ ਆਪਾਂ ਜੰਮੂ ਨੂੰ ਮੁੜਦੇ ਹਾਂ, ਸਾਡੀ ਗੱਡੀ ਰੋਕੀ, ਕਹਿੰਦੇ ਕਿੱਥੋਂ ਆਏ ਹੋ? ਅਸੀਂ ਕਿਹਾ ਯਾਤਰਾ ਤੋਂ ਜੀ। ਕਹਿੰਦੇ ਗੱਡੀ ਅੰਦਰ ਲਾਓ।
ਜੀ।
ਅਸੀਂ ਕਿਹਾ ਜੀ ਕਦ ਦੱਸ ਦਿਓ। ਕਹਿੰਦੇ ਸੁਣਿਆ ਨਹੀਂ ਤੁਹਾਨੂੰ, ਗੱਡੀ ਅੰਦਰ ਲਗਾਓ। ਅਸੀਂ ਕਿਹਾ ਸਰ ਲਗਾ ਲੈਂਦੇ ਹਾਂ। ਕਹਿੰਦੇ ਜੀ ਹੁਣ ਨਹੀਂ ਤੁਸੀਂ ਜਾ ਸਕਦੇ ਅੱਗੇ। ਮੈਂ ਜੀ ਕੀ ਹੋ ਗਿਆ, ਸਾਹਮਣੇ ਵੀ ਤਾਂ ਗੱਡੀਆਂ ਨਿਕਲ ਗਈਆਂ। ਕਹਿੰਦਾ ਤੁਸੀਂ ਯਾਤਰਾ ਤੋਂ ਆਏ ਹੋ।
ਅੱਛਾ ਜੀ।
ਇਹ ਸਵਾਲ ਨਹੀਂ ਮੇਰੇ ਸਮਝਿਆ ਵੀ ਅਸੀਂ ਯਾਤਰਾ ਤੋਂ ਆਏ ਹਾਂ ਤਾਂ ਸਾਨੂੰ ਉੱਥੇ ਕਿਉਂ ਰੋਕਿਆ ਗਿਆ, ਜਿਹੜੇ ਹੋਰ ਗੱਡੀਆਂ ਨਿਕਲੇ ਨੇ ਉਹ ਯਾਤਰਾ ਤੋਂ ਨਹੀਂ ਆਏ ਤਾਂ ਉਹਨਾਂ ਨੂੰ ਕਿਉਂ ਜਾਣ ਦਿੱਤਾ ਜੀ? ਸਾਨੂੰ ਸਾਰੀ ਰਾਤ ਉੱਥੇ
ਤੁਹਾਡੀ ਸੁਰੱਖਿਆ ਦੇ ਲਈ ਉਹਨਾਂ ਵੱਲੋਂ ਉਹਨਾਂ ਨੂੰ ਹਦਾਇਤ ਹੋਏਗੀ ਸਰਕਾਰ ਵੱਲੋਂ, ਤਾਂ ਤੁਹਾਡੀ ਸੁਰੱਖਿਆ ਦੇ ਮੱਦੇਨਜ਼ਰ, ਤੁਹਾਡੀ ਜਾਨ ਮਾਲ ਦੀ ਰਾਖੀ ਦੇ ਲਈ ਤਾਂ ਤੁਹਾਨੂੰ ਰੋਕਿਆ ਗਿਆ ਹੋਏਗਾ। ਪਰ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ, ਕੀ ਉਹਨਾਂ ਦੀ ਕੋਈ ਵੱਖਰੀ ਪਹਿਚਾਣ ਹੈ ਵੀ ਆਹ ਬੰਦੇ ਉੱਦਾਂ ਹੀ ਘੁੰਮਣ ਆਏ ਆ ਜੀ, ਇਹਨਾਂ ਨੂੰ ਕੋਈ ਖਤਰਾ ਨਹੀਂ, ਤੇ ਆਹ ਜਿਹੜੇ ਸਿਰਫ ਮੱਥਾ ਟੇਕਣ ਆਏ ਆ, ਇਹਨਾਂ ਤੇ ਕੋਈ ਤੁਹਾਡੀ ਗੱਡੀ ਤੇ ਕੋਈ ਸਟਿੱਕਰ ਲੱਗਾ ਸੀ ਕਿ ਇਹ ਮੱਥਾ ਹੀ ਟੇਕਣ ਆਏ ਨੇ ਔਰ ਇਹ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਆਏ ਨੇ ਔਰ ਇਹਨਾਂ ਦੀ ਜਾਨ ਨੂੰ ਖਤਰਾ ਹੈ?
ਨਹੀਂ ਜੀ,
ਇਸ ਗੱਲ ਦੀ ਉਹ ਕੀ ਮਤਲਬ ਕੋਈ ਗਰੰਟੀ ਦਿੰਦੇ ਸੀ, ਸ਼ੱਕ ਜਤਾਉਂਦੇ ਸੀ ਜਾਂ ਰਿਟਨ ਕਹਿੰਦੇ ਸੀ?
ਨਹੀਂ ਨਹੀਂ ਸਰ, ਇਹ ਕਿਵੇਂ ਪਤਾ ਲੱਗਿਆ ਉਹਨਾਂ ਨੂੰ ਵੀ ਸਾਡੀ ਜਾਨ ਨੂੰ ਖਤਰਾ ਜੀ?
ਹਾਂ, ਇਹੀ ਤਾਂ ਸਵਾਲ ਹੈ ਵੀ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਨੂੰ ਸ਼ਰਧਾਲੂਆਂ ਦੀ ਜਾਨ ਨੂੰ ਖਤਰਾ।
ਹਾਂਜੀ ਹਾਂਜੀ, ਇਹੀ ਤਾਂ ਗੱਲ ਆ। ਉਹ ਸਾਨੂੰ ਕਹਿੰਦੇ ਵੀ ਤੁਹਾਡੀ ਜਾਨ ਨੂੰ ਖਤਰਾ ਹੈ। ਵੀ ਮੈਂ ਸਵਾਲ ਕੀਤਾ ਵੀ ਸਾਡੀ ਜਾਨ ਨੂੰ ਖਤਰਾ ਹੈ ਕਿੱਥੋਂ?
ਠੀਕ ਹੈ ਜੀ।
ਜੇ ਸਾਡੀ ਜਾਨ ਨੂੰ ਖਤਰਾ, ਤੁਸੀਂ ਇੰਨੀ ਫੋਰਸ ਬਹੁਤ ਜ਼ਿਆਦਾ ਲਗਾ ਰੱਖੀ ਜੀ ਉਹਨਾਂ ਨੇ, ਮਤਲਬ ਤੁਸੀਂ ਐਂ ਲਗਾ ਲਓ ਅੱਧਾ ਅੱਧਾ ਕਿਲੋਮੀਟਰ ਤੇ 500-500 ਮੀਟਰ ਤੇ ਲਗਾ ਰੱਖੀ ਜੀ ਉਹਨਾਂ ਨੇ, ਬਹੁਤ ਪੰਜ ਪੰਜ ਬੰਦੇ ਜੀ। ਇਹ ਇੰਨੀ ਫੋਰਸ ਲੱਗਣ ਦੇ ਬਾਵਜੂਦ ਵੀ ਸਾਡੀ ਜਾਨ ਨੂੰ ਖਤਰਾ ਜੀ, ਫਿਰ ਤਾਂ ਤੁਹਾਡੀ ਫੋਰਸ ਲੱਗਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜੇ ਅਸੀਂ ਆਪਣੀ ਸੁਰੱਖਿਆ ਤੇ ਆਪਣੇ ਭਗਵਾਨ ਜੀ ਦੇ ਦਰਸ਼ਨ ਕਰਕੇ ਸਹੀ ਸਲਾਮਤ ਘਰ ਟੈਨਸ਼ਨ ਫ੍ਰੀ ਹੋ ਕੇ ਨਹੀਂ ਆ ਸਕਦੇ, ਫਿਰ ਅਸੀਂ ਫੋਰਸ ਤੋਂ ਕੀ ਕਰਵਾਉਣਾ ਜੀ?
ਬਹੁਤ ਹਾਂ, ਗੱਲ ਵੱਡੀ ਕਹਿ ਰਹੇ ਹੋ ਤੁਸੀਂ। ਜੇਕਰ ਅਸੀਂ ਚਾਅ ਦੇ ਨਾਲ, ਸ਼ਰਧਾ ਦੇ ਨਾਲ ਗਏ ਹਾਂ, ਪਿਆਰ ਦੇ ਨਾਲ ਵਾਪਸੀ ਭੋਲੇਨਾਥ ਦੇ ਗੁਣ ਗਾਉਂਦੇ, ਉਹਨਾਂ ਦੀ ਜੈ ਜੈਕਾਰ ਕਰਦੇ ਅਸੀਂ ਘਰ ਵਾਪਸ ਨਹੀਂ ਆ ਰਹੇ, ਆਉਂਦੇ ਟੈਨਸ਼ਨ ਪੈ ਰਹੀ ਹੈ, ਰਸਤੇ 'ਚ ਹੀ ਤੁਹਾਨੂੰ ਰੋਕਿਆ ਜਾ ਰਿਹਾ, ਤੁਹਾਡਾ ਮੂਡ ਖਰਾਬ ਹੋ ਗਿਆ।
ਜੀ ਅਸੀਂ ਹਾਂਜੀ ਹਾਂਜੀ
ਤੁਸੀਂ ਸਰਕਾਰ ਨੂੰ ਕੋਸ ਰਹੇ ਹੋ, ਤੁਸੀਂ ਉਹਨਾਂ ਫੌਜੀਆਂ ਨੂੰ ਕੋਸ ਰਹੇ ਹੋ, ਉਹ ਪੁਲਿਸ ਅਫਸਰ ਜਿਹੜੇ ਜਾਂ ਉਹ ਮਹਿਕਮੇ ਨਾਲ ਸੰਬੰਧਿਤ ਜਾਂ ਆਰਮੀ ਦੇ ਜਿਹੜੇ ਉਹ ਜਵਾਨ ਨੇ ਜਾਂ CRPF ਦੇ ਜਵਾਨ ਨੇ, ਜਿਨ੍ਹਾਂ ਨੇ ਉੱਥੇ ਤੁਹਾਡੀ ਸੁਰੱਖਿਆ ਦੇ ਲਈ, ਸ਼ਰਧਾਲੂਆਂ ਦੀ ਸੁਰੱਖਿਆ ਲਈ ਜ਼ਿੰਮੇਵਾਰੀ ਲਈ ਹੈ, ਸੋ ਉਹਨਾਂ ਦੇ ਵਿਹਾਰ ਤੋਂ ਤੁਸੀਂ ਕਾਫੀ ਪਰੇਸ਼ਾਨ ਲੱਗ ਰਹੇ ਹੋ।
ਸਰ ਦੇਖੋ, J&K ਦੀਆਂ ਗੱਡੀਆਂ ਚੈੱਕ ਨਹੀਂ ਹੁੰਦੀਆਂ, ਸਾਡੇ ਗੱਡੀਆਂ ਚੈੱਕ ਹੁੰਦੀਆਂ ਨੇ ਜੀ।
ਅੱਛਾ ਜੀ।
ਹਾਂਜੀ, ਜਦ ਸ਼ਕਲਾਂ ਦੇਖ ਕੇ ਕਿਆ ਸਾਨੂੰ ਲੱਗਦਾ ਵੀ ਅਸੀਂ ਅੱਤਵਾਦੀ ਹਾਂ ਕੋਈ?
ਨਹੀਂ ਜੀ, ਤੁਸੀਂ ਤੇ ਸ਼ਰਧਾਲੂ ਹੋ ਬਾਬਾ ਜੀ ਦੇ।
ਕਲੀਅਰ ਪਤਾ ਲੱਗਦਾ ਜੀ ਵੀ ਅਸੀਂ ਸ਼ਰਧਾਲੂ ਹਾਂ ਜੀ। ਸਾਡੀ ਗੱਡੀ ਦੇ ਬੈਗ ਖੋਲੋ, ਗੱਡੀ ਡਿੱਗੀ ਖੋਲੋ, ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਜੋ ਮਰਜ਼ੀ ਕਰੋ, ਸਾਡੇ ਕੋਲੇ ਕਿਹੜਾ ਕੋਈ ਚੀਜ਼ ਹੈ ਜੀ, ਹਨਾ।
ਠੀਕ ਹੈ ਜੀ।
ਫੇਰ ਵੀ ਸਾਨੂੰ ਏਦਾਂ ਸਾਰੀ ਸਾਰੀ ਰਾਤ ਉੱਥੇ ਰੱਖਿਆ ਗਿਆ। ਸਾਨੂੰ ਕਿਹੜਾ ਕੈਂਪ ਸੀ ਜੀ, ਸਾਨੂੰ ਇਹ ਨਹੀਂ ਸਮਝ ਆਈ ਕਿਉਂ ਰੱਖਿਆ ਗਿਆ। ਕਿਉਂ ਰੱਖਣ ਦਾ ਮਤਲਬ ਕਹਿੰਦੇ ਸੁਰੱਖਿਆ, ਸੁਰੱਖਿਆ ਦਾ ਮਤਲਬ ਕੀ ਹੋਇਆ? ਸੁਰੱਖਿਆ ਕਿਵੇਂ ਹੋਈ ਸੁਰੱਖਿਆ ਉਹ ਸਾਡੀ? ਸਾਨੂੰ ਰੋਟੀ ਪਾਣੀ ਜਾਂ ਲੰਗਰ ਦੇਤਾ ਜੀ, ਕਹਿੰਦੇ ਉੱਥੇ ਦੇਖ ਕੇ ਖਾ ਲਓ, ਪੈਣ ਨੂੰ ਕਹਿੰਦਾ ਜਿੱਥੇ ਜਗ੍ਹਾ ਮਿਲਦੀ ਹੈ ਪੈ ਜਾਓ। ਅਸੀਂ ਹਾਲ ਤੱਕ ਚਲੋ ਆਪਣੀ ਫੈਮਿਲੀ 'ਚ ਰਹਿਣ ਵਾਲੇ ਬੰਦੇ, ਬਿਜ਼ਨਸਮੈਨ ਬੰਦੇ ਨਹੀਂ ਰਹਿ ਸਕਦੇ ਇੱਦਾਂ ਦੇ, ਹਨਾ। ਜ਼ਿਆਦਾ ਕੋਈ ਹਾਲਾਤ ਇੱਥੇ ਮਾੜੇ ਆ ਜਾਣ ਵੀ ਭਾਈ ਬਹੁਤ ਜ਼ਰੂਰੀ ਹੋ ਗਿਆ ਇਹ, ਹਨਾ।
ਜੀ
ਜੀ। ਇੰਨੀ ਫੋਰਸ ਲੱਗਣ ਦੇ ਬਾਵਜੂਦ ਵੀ ਆਪਣੇ ਹਾਲਾਤ ਇਹੋ ਜਿਹੇ ਨੇ ਜੀ, ਫਿਰ ਆਪਣੀ ਇਹੋ ਜਿਹੀ ਫੋਰਸ ਤੋਂ ਆਪਾਂ ਕਰਵਾਉਣਾ ਵੀ ਕੀ ਹੈ ਸਰ? ਫਿਰ ਤਾਂ ਅਸੀਂ ਰੋਜ਼ ਮਰਨ ਨਾਲੋਂ ਇੱਕ ਦਿਨ ਮਰਨ ਲਈ ਤਿਆਰ ਹਾਂ।
ਜੀ, ਵੱਡੀ ਗੱਲ ਕਹਿ ਰਹੇ, ਵੱਡੀ ਗੱਲ ਕਹਿ ਰਹੇ ਹੋ। ਤਾਂ ਤੁਹਾਡਾ ਮਨ ਦਰਸ਼ਨਾਂ ਨੂੰ ਜੀ
ਠੀਕ ਹੈ ਜੀ। ਅਸੀਂ ਰਾਤੀ ਵਾਪਸ ਹਾਂਜੀ, ਦਰਸ਼ਨ ਕਰਨ ਤੋਂ ਬਾਅਦ ਅਸੀਂ ਖੁਸ਼ੀ ਨਾਲ ਆ ਰਹੇ ਸੀ। ਮੈਂ ਕੱਲ 12 ਤੋਂ 1 ਵਜੇ ਉੱਥੇ ਦਰਸ਼ਨ ਕਰਕੇ ਵਾਪਸ ਆਇਆ। ਮੈਂ ਚੱਲਿਆ ਵੀ ਚਲੋ ਕੋਸ਼ਿਸ਼ ਚੱਲਦਾ, ਬੱਚਿਆਂ ਕੋਲ ਚੱਲਦਾ। ਅੱਜ ਮੈਨੂੰ 4 ਦਿਨ ਹੋ ਗਏ, 5 ਦਿਨ ਆਇਆ ਨੂੰ। ਅੱਛਾ ਹੋਰ ਦੇਖੋ, ਮੈਂ ਘਰੋਂ ਗਿਆ ਅਮਰਨਾਥ ਵਾਸਤੇ, ਮੈਂ ਹੋਰ ਇੱਕ ਵੀ ਜਗ੍ਹਾ ਤੇ ਨਹੀਂ ਗਿਆ, ਸਿੱਧਾ ਬਾਲਟਾਲ ਗਿਆ ਜੀ ਮੈਂ।
ਜੀ।
3 ਦਿਨ ਉੱਥੇ ਬੈਠਾ ਰਿਹਾ, ਜਦੋਂ ਵੀ ਵਾਪਸ ਦਰਸ਼ਨ ਹੋਏ ਮੈਂ ਨਾਲ ਦੀ ਨਾਲ ਵਾਪਸ ਬਾਲਟਾਲ ਤੋਂ ਹੀ ਵਾਪਸ ਆਪਣਾ ਘਰ ਨੂੰ ਪਰਤੇ ਜੀ।
ਜੀ, ਬਿਲਕੁਲ ਹੈ ਜੀ।
ਤੇ ਰਾਤੀ ਉਹਨਾਂ ਨੇ ਉੱਥੇ ਮੈਨੂੰ ਰੱਖਿਆ ਸਾਰੀ ਰਾਤ ਜੀ। ਮੈਂ ਉਹਨੂੰ ਸਵਾਲ ਵੀ ਪੁੱਛਿਆ ਵੀ ਕਿਉਂ ਰੱਖਿਆ ਜਾ ਰਿਹਾ, ਕੋਈ ਜਵਾਬ ਸਵਾਲ ਨਹੀਂ, ਸੁਰੱਖਿਆ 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 ਕਰਦੇ ਰਹੇ ਜੀ।
ਅੱਛਾ, ਇਹ ਜਿਹੜੇ ਇਹ ਮੁਲਾਜ਼ਮ ਤੁਹਾਡੇ ਨਾਲ ਬੋਲਚਾਲ ਰੱਖਦੇ ਸੀ, ਭਾਸ਼ਾ ਉਹਨਾਂ ਦੀ ਕਿਹੋ ਜਿਹੀ ਸੀ?
ਮੇਰੀ ਨਹੀਂ ਸਮਝ ਆਈ ਸੁਰੱਖਿਆ ਵਾਲੀ ਗੱਲ।
ਸੱਭਿਅ ਸੀ, ਮਿਠਾਸ ਸੀ, ਸ਼ਰਧਾ ਸੀ ਉਹਨਾਂ ਦੇ ਵਿੱਚ ਵੀ ਇੱਕ ਸ਼ਰਧਾਲੂ ਨਾਲ ਗੱਲ ਕਰ ਰਹੇ ਹਾਂ?
ਨਹੀਂ ਨਹੀਂ, ਕੋਈ ਅੱਛੀ ਭਾਸ਼ਾ ਨਹੀਂ ਸੀ ਉਹਨਾਂ ਦੀ।
ਮਤਲਬ ਖਿਝਾ ਸੀ।
ਜੇ ਮਤਲਬ ਇੱਕ ਵਾਰੀ ਸਵਾਲ ਉੱਤੇ ਵੀ ਸਰ ਕੀ ਹੋ ਗਿਆ, ਫਿਰ ਅੰਦਰ ਲਗਾਓ ਗੱਡੀ। ਜੇ ਦੂਜਾ ਸਵਾਲ ਕਰੋਗੇ ਤੁਹਾਨੂੰ ਇਹ ਨਹੀਂ ਪਤਾ ਤੁਹਾਡੇ ਡਾਂਗ ਫਿਰ ਜੇ ਜੀ।
ਅੱਛਾ
ਹਾਂਜੀ, ਤੁਹਾਨੂੰ ਅਗਲੇ ਦਿਨ ਛੱਡਾਂਗੇ, ਸਵੇਰੇ 5 ਵਜੇ ਛੱਡਾਂਗੇ। ਅੱਜ ਸਵੇਰੇ 5 ਵਜੇ ਵੀ ਨਹੀਂ ਛੱਡਿਆ, 8 ਵਜੇ ਛੱਡਿਆ ਜੀ।
ਜੀ, ਮਤਲਬ ਸਵਾਲ ਕਰਨ ਦੀ ਸਜ਼ਾ ਮਿਲਦੀ ਹੈ।
ਸਵਾਲ ਕਰਨ ਦੀ ਸਜ਼ਾ ਮਿਲਦੀ ਜੀ। ਅਸੀਂ ਹਿੰਦੂ ਹੋਣ ਦੇ ਨਾਤੇ ਜੀ ਸਵਾਲ ਕਰਨਾ, ਜੇ ਅਸੀਂ ਦੋ ਵਾਰੀ ਸਵਾਲ ਕਰਦੇ, ਤੀਜੀ ਵਾਰੀ ਸਾਡੇ 'ਚ ਹਿੰਮਤ ਨਹੀਂ ਹੈਗੀ ਬਸ ਅਸੀਂ ਆਪਦਾ ਪੱਖ ਰੱਖ ਸਕੀਏ ਉੱਥੇ।
ਤੁਸੀਂ ਸਨਾਤਨੀ ਹੋ, ਤੁਸੀਂ ਹਿੰਦੂ ਵੀ ਹੋ ਔਰ ਤੁਸੀਂ ਬੜੀ ਸ਼ਰਧਾ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਵੀ ਗਏ ਹੋ, ਔਰ ਜਿਹੜੇ ਸਾਹਮਣੇ ਫੋਰਸਾਂ ਦੇ ਵਿੱਚ ਜਵਾਨ ਨੇ ਉਹ ਕੌਣ ਨੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਕਿਸੇ ਹੋਰ ਧਰਮ ਨਾਲ ਸੰਬੰਧਿਤ ਨਹੀਂ, ਐਸੇ ਧਰਮ ਨਾਲ ਸੰਬੰਧਿਤ ਨਹੀਂ ਜਿਹਨਾਂ ਸਨਾਤਨੀਆਂ ਤੋਂ ਚਿੜਦੇ ਹੋਣ, ਜਿਹੜੇ ਇਸ ਜਨੇਊ ਤੋਂ ਚਿੜਦੇ ਹੋਣ, ਜਿਹੜੇ ਇਸ ਟਿੱਕੇ ਤੋਂ ਚਿੜਦੇ ਹੋਣ, ਜਿਹੜੇ ਇਸ ਸੰਗਤ ਤੋਂ ਚਿੜਦੇ ਹੋਣ ਵੀ ਆਖਿਰ ਬਾਬੇ ਬਰਫਾਨੀ ਵਾਲ ਜੀ ਦਰਸ਼ਨਾਂ ਦੇ ਲਈ ਏਡੇ ਵੱਡੇ ਜਿਹੜੀ ਆ ਗਿਣਤੀ 'ਚ ਕਿਵੇਂ ਆ ਰਹੇ ਨੇ?
ਦੇਖੋ ਸਰ, ਸਾਨੂੰ ਇਹ ਗੱਲ ਦਾ ਪਤਾ ਤਾਂ ਨਹੀਂ ਹੈਗਾ, ਪਰ ਸਾਨੂੰ ਇਸ ਦਾ ਸੋਚਣੀ ਆ ਸਾਡੀ ਇਹ ਗੱਲ। ਇਹੀ ਹੋ ਸਕਦਾ ਵੀ ਜੇ ਸਿੱਧੇ ਤਰੀਕੇ ਨਾਲ ਨਹੀਂ ਇਹਨਾਂ ਨੂੰ ਰੋਕ ਸਕਦੇ, ਤੰਗ ਕਰਕੇ ਰੋਕ ਲਓ।
ਅੱਛਾ, ਨਹੀਂ,
ਜੇ ਸਾਨੂੰ ਮਤਲਬ ਸਿੱਧੇ ਤਰੀਕੇ ਨਾਲ ਉਹ ਕਹਿ ਨਹੀਂ ਸਕਦੇ ਵੀ ਤੁਸੀਂ ਇੱਥੇ ਆਉਣਾ ਨਹੀਂ ਹੈਗਾ, ਸਾਨੂੰ ਤੰਗ ਕਰਿਆ ਜਾਂਦਾ। ਹੁਣ ਜਿਵੇਂ ਤੁਸੀਂ ਅਗਲੀ ਵਾਰੀ ਸੋਚੋ ਮੈਨੂੰ ਜਾਣ ਵਾਸਤੇ, ਮੈਂ ਬਿਲਕੁਲ ਨਹੀਂ ਜਾਊਂਗਾ ਜੀ।
ਅੱਛਾ ਜੀ,
ਦੋ ਗੱਲਾਂ ਹੋ ਗਈਆਂ, ਇੱਕ ਦੋ ਗੱਲਾਂ ਨਹੀਂ ਇੱਥੇ, ਇੱਕ ਤਾਂ ਮੈਂ ਕਾਰੋਬਾਰ ਖਰਾਬ ਕਰਕੇ ਪਰੇਸ਼ਾਨੀ ਕੱਟੀ ਜੀ, ਪਹਿਲੀ ਗੱਲ।
ਠੀਕ ਹੈ।
ਦੂਜੀ ਗੱਲ ਉਹ ਕਹਿੰਦੀ ਵੀ ਤੁਹਾਡੀ ਜਾਨ ਨੂੰ ਸੁਰੱਖਿਆ ਨਹੀਂ ਹੈਗੀ, ਮਤਲਬ ਤੁਹਾਨੂੰ ਖਤਰਾ। ਫਿਰ ਮੈਂ ਆਪਣੀ ਜਾਨ ਨੂੰ ਖਤਰਾ ਲੈ ਕੇ ਜਾਊਂਗਾ ਕਿਉਂ?
ਇਹਦਾ ਮਤਲਬ ਬਾਬਾ ਬਰਫਾਨੀ ਜੀ ਤੁਹਾਨੂੰ ਬੁਲਾਉਣ ਵੀ ਮੇਰੇ ਪੁੱਤਰ ਆਓ, ਭਗਤੋ ਆਓ, ਆਓ ਅਮਰਨਾਥ ਯਾਤਰਾ ਤੇ ਆਓ, ਦਰਸ਼ਨ ਕਰੋ
ਬਾਬਾ ਬਰਫਾਨੀ ਜੀ ਬੁਲਾਉਣ ਜੀ, ਹੋ ਸਕਦਾ ਬਾਬਾ ਬਰਫਾਨੀ ਸਾਹਿਬ ਬਈ ਮੇਰੀ ਸੁਰੱਖਿਆ ਹੀ ਨਹੀਂ ਹੈਗੀ, ਫਿਰ ਮੈਨੂੰ ਖਤਰਾ ਜੀ, ਫਿਰ ਮੈਨੂੰ ਖਤਰਾ, ਫਿਰ ਮੈਂ ਉੱਥੇ ਜਾਊਂਗਾ ਕਿਉਂ ਜੀ?
ਜੀ। ਵੱਡੀ ਗੱਲ ਕਹਿ ਰਹੇ ਨੇ ਭੋਲੇਨਾਥ ਦੇ ਭਗਤ ਭੂਸ਼ਣ ਜੀ, ਭੂਸ਼ਣ ਸਿੰਗਲਾ ਜੀ ਚੰਡੀਗੜ੍ਹ ਤੋਂ ਨੇ। ਸੋ ਉਹਨਾਂ ਦਾ ਕਹਿਣਾ ਕਿ ਜਦੋਂ ਸਾਡੀ ਆਪਣੇ ਹੀ ਇੰਨਾ ਪਰੇਸ਼ਾਨ ਕਰ ਰਹੇ ਨੇ, ਸਾਨੂੰ ਕੋਈ ਹੋਰ ਪਰੇਸ਼ਾਨ ਕਰਨ ਵਾਲਾ ਹੈ ਹੀ ਨਹੀਂ। ਜਦੋਂ ਪੰਜਾਬ ਚੋਂ, ਦੇਸ਼ ਚੋਂ ਜਾਂ ਵਿਦੇਸ਼ ਤੋਂ ਇਹ ਹਿੰਦੂ ਵੀਰ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਜਾ ਰਹੇ ਨੇ, ਸਨਾਤਨੀ ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਜਾ ਰਹੇ ਨੇ, ਤਾਂ ਇਹਨਾਂ ਦੇ ਨਾਲ ਇੰਨੀ ਅਸਭਿਅਕ ਭਾਸ਼ਾ ਕਿਉਂ, ਇਹਨਾਂ ਨੂੰ ਇੰਨਾ ਜਲੀਲ ਕਿਉਂ ਕੀਤਾ ਜਾ ਰਿਹਾ, ਇਹਨਾਂ ਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਭੂਸ਼ਣ ਸਿੰਗਲਾ ਜੀ ਦੀਆਂ ਗੱਲਾਂ ਤੋਂ ਲੱਗ ਰਿਹਾ ਹੈ ਕਿ ਉਹਨਾਂ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਾਫੀ ਕੀਤਾ ਜਾ ਰਿਹਾ। ਹੁਣ ਇਹ ਪਰੇਸ਼ਾਨ ਕਰਨ ਵਾਲੇ ਕੌਣ ਸੀ? ਕਿ ਸਾਹਮਣੇ ਵਾਲੇ ਜਿਹੜੇ ਇਹ ਫੋਰਸ ਦੀਆਂ ਵਰਦੀਆਂ ਦੇ ਵਿੱਚ ਜਵਾਨ ਸੀ, ਕਿਸੇ ਹੋਰ ਧਰਮ ਨਾਲ ਸੰਬੰਧਿਤ ਨਹੀਂ ਸੀ, ਉਹਨਾਂ ਨੂੰ ਹਿੰਦੂ ਧਰਮ ਦੇ ਨਾਲ ਚਿੜ ਤੇ ਨਹੀਂ ਸੀ? ਸਵਾਲ ਵੱਡਾ ਹੈ, ਪਰ ਤੁਸੀਂ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਔਰ ਸਾਡੀ ਜਿਹੜੇ ਭਾਰਤ ਸਰਕਾਰ ਹੈ ਜੀ, ਉਹਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋਵੋ ਇਸ ਸੁਰੱਖਿਆ ਨੂੰ ਲੈ ਕੇ, ਜਿਹਦੇ ਨਾਲ ਹਿੰਦੂਆਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਆਵਾਜ਼ ਤੁਹਾਡੇ ਦਿਲ 'ਚੋਂ ਆਈ ਕਿ ਮੈਂ ਦੁਬਾਰਾ ਮੱਥਾ ਟੇਕਣ ਨਹੀਂ ਜਾਊਂਗਾ, ਸੋ ਇਹ ਆਵਾਜ਼ ਨਾ ਆਵੇ।
ਸਰ ਇਹਦਾ ਇਹ ਆ ਵੀ ਅਸੀਂ 2 ਤੋਂ 2500 ਬੰਦਾ ਰਾਤ ਉਹਨਾਂ ਨੇ ਕੋਆਰਡੀਨੇਟ ਕੀਤਾ ਸੀ ਸਾਨੂੰ ਉੱਥੇ, ਉਹ ਜਿਹੜਾ ਵੀ ਉਹ ਬਣਿਆ ਹੋਇਆ ਸੀ ਉਹਨਾਂ ਦਾ ਕੈਂਪ ਵਗੈਰਾ।
ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਹਿੰਦੂਆਂ ਨੂੰ ਛੱਡ ਕੇ ਕਿਸੇ ਵੀ ਹੋਰ ਧਰਮ ਦੇ ਬੰਦੇ ਨੂੰ ਕੋਆਰਡੀਨੇਟ ਕਰ ਲੈਣਗੇ 2000 ਬੰਦੇ ਨੂੰ ਇੱਕ ਰਾਤ ਵਾਸਤੇ ਉਹ, ਅਸੀਂ ਮੱਥਾ ਟੇਕਣ ਲਈ ਤਿਆਰ ਆਂ ਜੀ ਦੁਬਾਰੇ ਜਾਣ ਵਾਸਤੇ।
ਠੀਕ ਹੈ ਜੀ। ਤੁਸੀਂ ਮੋਦੀ ਸਾਹਿਬ ਨੂੰ, ਸ਼ਾਹ ਜੀ ਨੂੰ ਕੋਈ ਅਪੀਲ ਕਰਨੀ ਚਾਹੋ ਇਹਨਾਂ ਸਨਾਤਨੀਆਂ ਦੇ ਲਈ, ਹਿੰਦੂਆਂ ਦੇ ਲਈ ਅਪੀਲ ਕਰਨੀ ਚਾਹੋ, ਉੱਥੇ ਜੋ ਸੱਚਾਈ ਦੱਸੋ ਇਹਨਾਂ ਨੂੰ, ਇੱਕ ਵਾਰੀ ਅਪੀਲ ਕਰ ਦਿਓ ਕਿ ਉੱਥੋਂ ਦੀ ਜਿਹੜੀ ਫੋਰਸ ਹੈ ਤੁਹਾਡੀ ਅਨਡਿਸਿਪਲਿਨ ਕਿਵੇਂ ਹੈ, ਉਹ ਸ਼ਰਧਾਲੂਆਂ ਦੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੀ ਹੈ, ਉਹਨਾਂ ਨੂੰ ਕੀ ਪਰੇਸ਼ਾਨੀ, ਤੁਸੀਂ ਪਰੇਸ਼ਾਨੀਆਂ ਤਾਂ ਦੱਸ ਹੀ ਚੁੱਕੇ ਹੋ, ਅਪੀਲ ਇੱਕ ਕਰ ਦਿਓ ਤਾਂ ਕਿ ਸਮੁੱਚਾ ਜਿਹੜਾ ਵਿਸ਼ਵ 'ਚ ਵੱਸਦਾ ਹਿੰਦੂ ਆ, ਸਨਾਤਨੀ ਹੈ, ਉਹਨਾਂ ਨੂੰ ਪਤਾ ਲੱਗ ਜਾਏ ਕਿ ਮੋਦੀ ਜੀ ਔਰ ਸ਼ਾਹ ਜੀ ਖੜੇ ਨੇ ਸ਼ਿਵ ਭਗਤਾਂ ਦੇ ਨਾਲ।
ਅਸੀਂ ਹਿੰਦੂਆਂ ਨੂੰ ਛੱਡ ਕੇ, ਹਾਂਜੀ, ਅਪੀਲ ਸਰ ਮੇਰੀ ਇਹੀ ਹੈ ਜੀ। ਸਰ ਦੇਖੋ ਜੀ, ਮੋਦੀ ਜੀ ਜਾਂ ਸ਼ਾਹ ਜੀ ਸਾਡੀ ਗੱਲ ਸੁਣਨਗੇ ਨਹੀਂ ਸੁਣਨਗੇ ਸਾਨੂੰ ਨਹੀਂ ਪਤਾ ਜੀ। ਦੇਖੋ ਜੀ ਹਨਾ, ਦੇਖੋ ਉਹਨਾਂ ਨੂੰ ਵੀ ਪਤਾ ਹਿੰਦੂ ਧਰਮ ਕੀ ਹੈ ਜੀ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ ਵੀ ਹਿੰਦੂ ਲੋਕ ਕੌਣ ਨੇ। ਮੈਂ ਤਾਂ ਇਹੀ ਇੱਕ ਸਵਾਲ ਕਰਦਾ ਵੀ ਜਿਵੇਂ ਰਾਤ ਸਾਨੂੰ 2500 ਬੰਦੇ ਨੂੰ ਉੱਥੇ ਸਾਰੀ ਰਾਤ ਰੱਖਿਆ ਗਿਆ, ਜਿਹਨੂੰ ਬੋਲਣ ਦਾ ਮੌਕਾ ਨਾ ਦਿੱਤਾ ਗਿਆ, ਜਾਂ ਕਿਸੇ ਹੋਰ ਧਰਮ ਦੇ ਬੰਦੇ ਨੂੰ ਰੱਖ ਸਕਦੇ ਨੇ ਜੀ ਇਹ ਮੋਦੀ ਜੀ, ਅਮਿਤ ਸ਼ਾਹ ਜੀ ਜਾਂ ਦੋਨੇ, ਕੋਈ ਵੀ ਫੋਰਸ ਕੋਈ ਵੀ ਰੱਖ ਸਕਦੀ ਹੈ ਜੀ?
ਜੀ।
ਇਹਦਾ ਜਵਾਬ ਆ ਸਕਦਾ ਆਪਣੇ ਕੋਲੇ?
ਜੀ, ਤੁਹਾਡਾ ਸੁਨੇਹਾ ਸਰਕਾਰ ਤੱਕ ਜ਼ਰੂਰ ਜਾਏਗਾ। ਪੁੱਛਣ ਜੀ, ਹੁਣ ਤੁਸੀਂ ਫਿਰ ਘਰ ਨੂੰ ਚਾਲੇ ਪਾ ਚੁੱਕੇ ਹੋ, ਕਿੱਥੇ ਜੇ ਪਹੁੰਚ ਗਏ ਹੋ?
ਅਸੀਂ ਪਹੁੰਚੇ ਜੀ ਸਰ, ਸ੍ਰੀਨਗਰ ਕ੍ਰਾਸ ਕੀਤਾ ਜੀ ਹੋਵੇ।
ਅੱਛਾ, ਸ਼੍ਰੀਨਗਰੋਂ ਨਿਕਲੇ ਹੋ।
ਹਾਂਜੀ ਹਾਂਜੀ।
ਚਲੋ, ਬਾਬਾ ਭੋਲੇਨਾਥ ਤੁਹਾਡੀ ਯਾਤਰਾ ਸ਼ੁਭ ਰੱਖੇ। ਤੁਸੀਂ ਹੁਣ ਪਿਆਰ ਦੇ ਨਾਲ ਘਰ ਪਹੁੰਚੋ, ਪ੍ਰਸ਼ਾਦ ਲੈ ਕੇ ਆਸ-ਪਾਸ ਸੰਗਤਾਂ ਨੂੰ ਵੀ, ਤੁਸੀਂ ਆਪਣੇ ਹੋਰਨਾਂ ਸੱਜਣਾ ਮਿੱਤਰਾਂ ਨੂੰ ਜਿਹੜੇ ਇੰਤਜ਼ਾਰ ਕਰ ਰਹੇ ਨੇ ਕਿ ਬਾਬੇ ਬਰਫਾਨੀ ਦਾ ਪ੍ਰਸ਼ਾਦ ਲੈ ਕੇ ਆਉਣਗੇ, ਸੋ ਉਹਨਾਂ ਦੇ ਨਾਲ ਇਹ ਜਿਹੜੀਆਂ ਖੁਸ਼ੀਆਂ ਨੇ ਨਾਲੇ ਸਾਂਝੀਆਂ ਕਰੋ, ਨਾਲੇ ਬਾਬਾ ਜੀ ਦਾ ਪਿਆਰ ਵੀ ਸਾਂਝਾ ਕਰੋ। ਸੋ ਤੁਹਾਡਾ ਸੁਨੇਹਾ ਸਰਕਾਰ ਤੱਕ ਜ਼ਰੂਰ ਪਹੁੰਚੇਗਾ। ਬਹੁਤ ਬਹੁਤ ਸ਼ੁਕਰੀਆ ਭੂਸ਼ਣ ਸਿੰਗਲਾ ਜੀ ਤੁਹਾਡਾ। ਸਰਦਾਰ ਜੋਗਿੰਦਰ ਸਿੰਘ ਸਲਾਰੀਆ ਜੀ, ਤੁਸੀਂ ਸੁਣਿਆ ਹੈ ਕਿ ਭੂਸ਼ਣ ਸਿੰਗਲਾ ਜੀ ਇੱਕ ਕਾਰੋਬਾਰੀ ਵੀ ਨੇ, ਸ਼ਿਵ ਭਗਤ ਵੀ ਨੇ, ਬੜੇ ਚਾਅ ਦੇ ਨਾਲ ਪਹੁੰਚੇ, ਪਰ ਉੱਥੇ ਜਾ ਕੇ ਹਾਲਾਤਾਂ ਤੋਂ ਉਹਨਾਂ ਨੇ ਜੋ ਜਾਣੂ ਕਰਵਾਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ।
ਰਿਸ਼ਪਾਲ ਜੀ, ਮੈਂ ਸਿੰਗਲਾ ਜੀ ਦੀ ਸਾਰੀ ਗੱਲ ਨੂੰ ਬਹੁਤ ਧਿਆਨ ਨਾਲ ਸੁਣ ਰਿਹਾ ਸੀ ਔਰ ਆਪ ਜੀ ਦੇ ਸਵਾਲ ਵੀ ਸੁਣ ਰਿਹਾ ਸੀ। ਉਸ ਵੀਰ ਦਾ ਜਿਹੜਾ ਇਹ ਦੁੱਖ ਆ, ਦੇਖੋ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਉਹ 30 ਤਰੀਕ ਨੂੰ ਗਏ ਸੀ, ਅੱਜ 5 ਤਰੀਕ ਹੋ ਗਈ ਹੈ।
ਜੀ।
ਤੇ ਹਰ ਜਿਹੜਾ ਕਾਰੋਬਾਰੀ ਇਨਸਾਨ ਹੈ ਉਹ ਸੋਚਦਾ, ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈ ਕਿ ਮੈਂ ਸਿਰਫ ਔਰ ਸਿਰਫ ਚੰਡੀਗੜ੍ਹ ਤੋਂ ਚੱਲਿਆ ਸੀ ਕਿ ਮੈਂ ਸਰਬਵਿਆਪੀ ਭੋਲੇਨਾਥ ਸ਼ੰਕਰ ਭਗਵਾਨ ਦੇ ਦਰਸ਼ਨ ਕਰਕੇ ਤੇ ਮੈਂ ਵਾਪਸ ਆਉਣਾ ਹੈਗਾ। ਤੇ ਇਨਸਾਨ ਦੇ ਆਪਣੇ ਰੁਝੇਵੇਂ ਹੁੰਦੇ ਆ ਤੇ ਉਸ ਰੁਝੇਵਿਆਂ ਨੂੰ ਉਹ ਗਿਣੇ ਮਿੱਥੇ ਸਮੇਂ ਲਈ ਆਪਣਾ ਸਮਾਂ ਕੱਢਦਾ ਤੇ ਉਹ ਜਾਂਦਾ ਹੈਗਾ।
ਜੀ।
ਜੋ ਉਹਨਾਂ ਨੇ ਇਹ ਸਾਰਾ ਆਪਣਾ ਅਨੁਭਵ ਸਾਂਝਾ ਕੀਤਾ ਹੈਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਪਹਿਲੀ ਗੱਲ ਤੇ ਹੈ ਕਿ ਸਿੰਗਲਾ ਜੀ ਨੇ ਜੋ ਵੀ ਇਹ ਮੈਨੂੰ ਲੱਗਦਾ ਕਿ ਗੱਲਾਂ ਕੀਤੀਆਂ, ਇਹ ਕਿਸੇ ਵੀ ਕੋਈ ਸਿਆਸਤ ਨੂੰ ਨੀਵਾਂ ਉੱਚਾ ਦਿਖਾਉਣ ਲਈ ਨਹੀਂ ਕੀਤੀਆਂ। ਇਹ ਉਹਨਾਂ ਨੇ ਆਪਣਾ ਪਰਸਨਲ ਜਿਹੜਾ ਅਨੁਭਵ ਸੀ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਭੋਲੇ ਬਾਬਾ ਦੀਆਂ ਆਉਣ ਵਾਲੀਆਂ ਸੰਗਤਾਂ ਹੈ, ਜਿਨ੍ਹਾਂ ਨੇ ਮਨ 'ਚ ਅਜੇ ਕੋਈ ਸੋਚ ਰਿਹਾ ਕਿ ਅਸੀਂ ਜਾਣਾ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਵਾਸਤੇ, ਇਹ ਉਹਨਾਂ ਦੇ ਲਈ ਇਹਨਾਂ ਨੇ ਸਾਹਮਣੇ ਹਰ ਗੱਲ ਨੂੰ ਬੜੇ ਬਖੂਬੀ ਤਰੀਕੇ ਦੇ ਨਾਲ ਬਿਆਨ ਕੀਤਾ ਹੈਗਾ। ਔਰ ਮੈਨੂੰ ਇੰਝ ਲੱਗਦਾ ਕਿ ਸਾਡੇ ਭਾਰਤ ਦੇਸ਼ ਦੇ ਅੰਦਰ ਕਸ਼ਮੀਰ ਜਿਹੜਾ ਹੈਗਾ ਉਹ ਸਾਡੇ ਭਾਰਤ ਦੇਸ਼ ਦਾ ਸਿਰ ਦਾ ਤਾਜ ਆ, ਔਰ ਕਸ਼ਮੀਰੀ ਸਾਡੇ ਭਰਾ ਆ, ਅਸੀਂ ਅੱਜ ਵੀ ਉਹਨਾਂ ਨੂੰ ਓਨਾ ਇੱਜ਼ਤ ਮਾਣ ਦਿੰਦੇ ਹਾਂ। ਲੇਕਿਨ ਉਸ ਦੇ ਨਾਲ ਨਾਲ ਸਨਾਤਨ ਧਰਮ ਦੇ ਅਗਰ ਕੋਈ ਮੁਕੱਦਸ ਐਸੀਆਂ ਜਗ੍ਹਾ ਹੈਗੀਆਂ, ਜਿਸ ਤਰ੍ਹਾਂ ਕਿ ਉਹ ਅਮਰਨਾਥ ਦੀ ਯਾਤਰਾ ਹੈ ਜਾਂ ਮਨੀਮਹੇਸ਼ ਦੀ ਯਾਤਰਾ ਜਾਂ ਕੋਈ ਹੋਰ ਕਿਤੇ ਕਿਤੇ ਵੀ ਜਿੱਥੇ ਵੀ ਪੰਜਾਬੀ ਜਾਂਦੇ ਆ ਜਾਂ ਪੂਰੇ ਦੇਸ਼ ਚੋਂ ਪੂਰੇ ਵਿਸ਼ਵ ਚੋਂ ਲੋਕੀ ਆਉਂਦੇ ਹੈਗੇ ਆ, ਉਹਨਾਂ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਉਣਾ ਪੈਰਾ ਮਿਲਟਰੀ ਫੋਰਸਸ ਦਾ ਔਰ ਉੱਥੋਂ ਦੀ ਜਿਹੜੀ ਲੋਕਲ ਸੂਬਾ ਦੀ ਪੁਲਿਸ ਦਾ ਇੱਕ ਪਹਿਲਾ ਦਾਇਤਵ ਹੁੰਦਾ, ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰੀਏ। ਲੇਕਿਨ ਕਈ ਵਾਰੀ ਸਾਂਭ ਸੰਭਾਲ ਦੇ ਨਾਲ ਨਾਲ ਇੱਕ ਜਿਹੜਾ ਸ਼ਰਨਾਰਥੀ ਹੁੰਦਾ, ਜਿਹੜਾ ਇੱਕ ਤੀਰਥ ਕਰਨ ਵਾਸਤੇ ਆਇਆ ਹੁੰਦਾ, ਸਾਡੀ ਆਰਮੀ ਔਰ ਪੈਰਾਮਿਲਟਰੀ ਫੋਰਸਸ ਬਹੁਤ ਸਕਸ਼ਮ ਹੈ, ਬੜੇ ਸੂਝਵਾਨ ਹੈ। ਉਹ ਸਾਡੇ ਹੀ ਪਰਿਵਾਰਾਂ 'ਚੋਂ ਸਾਡੇ ਹੀ ਭਰਾ ਨੇ ਜਿਹੜੇ ਸਾਡੀ ਸੁਰੱਖਿਆ ਲਈ ਖੜ੍ਹੇ ਆ। ਲੇਕਿਨ ਮੇਰੀ ਇੱਕ ਹੱਥ ਜੋੜ ਕੇ ਉਹਨਾਂ ਵੀਰਾਂ ਨੂੰ, ਉਸ ਸੀਨੀਅਰ ਆਫੀਸਰਾਂ ਨੂੰ ਜ਼ਰੂਰ ਇਹ ਅਪੀਲ ਆ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਸੰਯਮ ਵਰਤਦੇ ਹੋਏ ਥੋੜ੍ਹੀ ਜਿਹੀ ਆਪਣੀ ਜ਼ੁਬਾਨ 'ਤੇ ਮਿਠਾਸ ਰੱਖਣੀ ਚਾਹੀਦੀ ਹੈ, ਉਹਨਾਂ ਦੇ ਨਾਲ ਬੜੀ ਹਲੀਮੀ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਜਿਹੜਾ ਸ਼ਰਨਾਰਥੀ ਹੈ, ਤੀਰਥ ਯਾਤਰੀ ਹੈ, ਉਹ ਵਿਸ਼ਵ ਦੇ ਭਲੇ ਲਈ ਜਾਂਦਾ ਹੈਗਾ। ਨਹੀਂ ਤੇ ਦੁਨੀਆ ਦੇ ਇਸ ਰੁਝੇਵਿਆਂ ਦੇ ਵਿੱਚ ਕੌਣ ਜਿਹੜਾ ਹੈਗਾ ਉਹ ਪਹਾੜਾਂ ਨੂੰ ਤੁਰਿਆ ਹੈਗਾ? ਉਹ ਤਾਂ ਕੋਈ ਘੁੰਮਣ ਗਏ ਨਹੀਂ ਹੈਗੇ। ਲੇਕਿਨ ਜੋ ਉਹਨਾਂ ਨੇ ਦੱਸਿਆ ਕਿ ਅਸੀਂ ਤੇ ਤਕਰੀਬਨ ਇਹ ਸੋਚਿਆ ਸੀਗਾ ਕਿ ਇੱਕ ਦਿਨ ਜਾਣ ਨੂੰ ਲੱਗਣਾ, ਦਰਸ਼ਨ ਕਰਕੇ ਦੂਸਰੇ ਦਿਨ ਅਸੀਂ ਵਾਪਸ ਆ ਜਾਵਾਂਗੇ, ਔਰ ਜਿੱਥੇ ਉਹਨਾਂ ਨੇ 5 ਦਿਨ ਦਾ ਇਹ ਜਿਹੜਾ ਆਪਣਾ ਸਫ਼ਰ ਦੱਸਿਆ ਹੈਗਾ, ਉਹ ਵਾਕਈ ਹੀ ਇੱਕ ਹੈਰਾਨੀਜਨਕ ਹੈਗਾ। ਔਰ ਦੂਸਰੀ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਜਦੋਂ ਉਹ ਵਾਪਸ ਆ ਰਹੇ ਸੀਗੇ ਤੇ ਮਤਲਬ ਕਿ ਕਈ ਪ੍ਰੋਟੋਕਾਲ ਜਾਂ ਕਈ ਕਿਸਮ ਦੇ ਸਰਕਾਰੀ ਦਾਇਰਿਆਂ ਨੂੰ ਜਾਂ ਰੋਡ ਬਾਈਪਾਸ ਕਰਨ ਨੂੰ ਉਹਨਾਂ ਨੇ ਉਹਨਾਂ ਨੂੰ ਘੁਮਾਇਆ। ਇਹ ਉੱਥੋਂ ਦੀ ਜਿਹੜੀ ਸੂਬਾ ਪੁਲਿਸ ਹੈਗੀ ਆ, ਇਹ ਉਹਨਾਂ ਦਾ ਕੋਈ ਜ਼ਿੰਮੇਵਾਰੀ ਹੋਊਗੀ ਜੋ ਵੀ ਉਹ ਕਰ ਰਹੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਕੈਂਪ 'ਚ ਲਿਆਂਦਾ। ਕੈਂਪ 'ਚ ਲਿਆ ਕੇ ਅੱਗੇ ਜਿਸ ਤਰ੍ਹਾਂ ਉਹ ਦੱਸ ਰਹੇ ਆ ਕਿ 2500 3000 ਆਦਮੀ ਜਿਹੜਾ ਸੀਗਾ ਉਹਨੂੰ ਲਾਈਕ ਡਿਟੇਨ ਦੀ ਤਰੀਕੇ ਦੇ ਵਿੱਚ ਉਹਨਾਂ ਨੂੰ ਕੈਂਪਾਂ 'ਚ ਹੋੜਿਆ ਹੋਇਆ ਸੀਗਾ। ਤੇ ਇਹ ਵੀ ਇੱਕ ਉਹਨਾਂ ਵਾਸਤੇ ਇਹ ਤੁਸੀਂ ਇਹਨਾਂ ਨੂੰ ਚਾਹੀਦਾ ਹੈਗਾ ਪੈਰਾਮਿਲਟਰੀ ਫੋਰਸਸ ਜਾਂ ਉੱਥੋਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗਾ ਕਿ ਤੁਸੀਂ ਸੰਗਤ ਨੂੰ ਪਹਿਲਾਂ ਹੀ ਦੱਸ ਦਿਓ ਕਿ ਭਾਈ ਤੁਸੀਂ ਇੰਨੇ ਵਜੇ ਚੱਲਣਾ, ਇੰਨੇ ਵਜੇ ਰੁਕਣਾ ਹੈਗਾ, ਤੁਸੀਂ ਸ਼ਾਮ ਨੂੰ ਚੱਲਣਾ ਨਹੀਂ ਚੱਲਣਾ ਹੈਗਾ, ਤਾਂ ਜੋ ਉਹ ਖੱਜਲ ਖੁਆਰ ਨਾ ਹੋਣ।
ਜੀ ਸਲਾਰੀਆ ਸਾਹਿਬ, ਸਲਾਰੀਆ ਸਾਹਿਬ, ਸਵਾਲ ਇਹ ਉੱਠ ਰਿਹਾ ਹੁਣ ਕਿ ਅਕਸਰ ਇੱਕ ਨਾਅਰਾ ਵੱਜਦਾ ਹੈ।
ਕਈ ਵਾਰੀ ਬੰਦਾ ਫੋਨ ਕਰ ਦਿੰਦਾ ਜੀ ਕਿ ਜੀ।
ਦੇਖੋ, ਇਸ ਵੇਲੇ ਦੇਸ਼ ਦੇ ਵਿੱਚ ਕਿੰਨੀਆਂ ਸਟੇਟਾਂ ਨੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਇਹ ਸਰਕਾਰ ਹਿੰਦੂਆਂ ਦੀ ਸਰਕਾਰ ਹੈ, ਔਰ ਉਹਦੇ ਬਾਵਜੂਦ ਇੱਕੋ ਹੀ ਨਾਅਰਾ ਵੱਜਦਾ, ਹਿੰਦੂ ਖਤਰੇ 'ਚ ਹੈ, ਹਿੰਦੂ ਖਤਰੇ 'ਚ ਹੈ। ਹੁਣ ਇਸ ਵੇਲੇ ਇਹ ਜਿਹੜੀ ਯਾਤਰਾ ਹੈ, ਇਸ ਯਾਤਰਾ ਦੇ ਵਿੱਚ ਅਸੀਂ ਕੀ ਮੰਨੀਏ ਕਿ ਇਹ ਜਿਹੜੇ ਜਿੱਦਾਂ ਭੂਸ਼ਣ ਜੀ ਹੈ, ਸਿੰਗਲਾ ਜੀ ਹੈ, ਇਹਨਾਂ ਦੀ ਤੇ ਗੱਲ ਤੋਂ ਇਹੀ ਲੱਗ ਰਿਹਾ ਕਿ ਸ਼੍ਰੀਨਗਰ 'ਚ ਹਿੰਦੂ ਖਤਰੇ 'ਚ ਹੈ।
ਇੱਕ ਗੱਲ ਮੈਂ ਤੁਹਾਨੂੰ ਇਹ ਜ਼ਰੂਰ ਕਹਾਂਗੀ ਭਾਈ ਸਾਹਿਬ ਜੀ, ਮੈਂ ਤੁਹਾਡੀ ਗੱਲ ਨੂੰ ਥੋੜ੍ਹਾ ਜਿਹਾ ਕਰੈਕਟ ਕਰਦਾ ਕਿ ਇਹ ਸਰਕਾਰ ਹਿੰਦੂਆਂ ਦੀ ਸਰਕਾਰ ਨਹੀਂ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਉਹਦੀ ਕੋਈ ਜਾਤ ਨਹੀਂ ਹੁੰਦੀ, ਔਰ ਇਹ ਸਾਡਾ ਜਿਹੜਾ ਸੰਵਿਧਾਨ ਆ ਉਹ ਵੀ ਕਹਿੰਦਾ ਹੈਗਾ, ਕਿਉਂਕਿ ਉਹ 150 ਕਰੋੜ ਆਬਾਦੀ ਜਿਹੜੀ ਸਾਡੇ ਭਾਰਤ ਦੇਸ਼ ਦੇ ਨਾਗਰਿਕ ਹੈ, ਉਹ ਉਹਨਾਂ ਦਾ ਮੁਖੀਆ ਹੈਗਾ। ਔਰ ਅਗਰ ਅਸੀਂ ਇਹਨਾਂ ਨੂੰ ਜਾਤਾਂ ਪਾਤਾਂ 'ਚ ਵੰਡਾਂਗੇ, ਅਸੀਂ ਸਭ ਤੋਂ ਪਹਿਲਾਂ ਪੂਰੇ ਦੇਸ਼ ਭਾਰਤ ਦੇ ਅੰਦਰ ਰਹਿਣ ਵਾਲੇ ਲੋਕ ਸਾਰੇ ਹੀ ਭਾਰਤੀ ਹੈ, ਔਰ ਭਾਰਤ ਦੇ ਅੰਦਰ ਜਿਹੜਾ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ ਜੋ ਵੀ ਹੈਗਾ, ਉਸਦੀ ਮੈਨੂੰ ਲੱਗਦਾ ਹੈਗਾ ਕਿ ਜਦੋਂ ਮੁਖੀ ਹੁੰਦਾ ਹੈਗਾ ਤੇ ਉਹਦੀ ਕੋਈ ਜਾਤ ਨਹੀਂ ਹੁੰਦੀ। ਔਰ ਜਿਹੜੀ ਗੱਲ ਹਿੰਦੂਆਂ ਦੀ ਆ, ਹਾਂ, ਇਹ ਸਾਡਾ ਭਾਰਤ ਦੇਸ਼ ਸਨਾਤਨ ਧਰਮ ਨਾਲ ਬਿਲਕੁਲ ਜਾਣਿਆ ਜਾਂਦਾ ਹੈਗਾ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਧਰਮ ਨੂੰ ਹੀ ਲੈ ਕੇ ਇਸ ਦੇਸ਼ ਦੇ ਕਈ ਵਾਰੀ ਪਹਿਲਾਂ ਬਟਵਾਰੇ ਹੋਏ ਸੀ, ਜਿਸ ਨੂੰ ਅਸੀਂ ਅੱਜ ਵੀ ਸੁਪਨਾ ਲੈ ਰਹੇ ਹਾਂ ਅਖੰਡ ਭਾਰਤ ਦਾ, ਕਿ ਕੋਈ ਐਸਾ ਸਮਾਂ ਸੀ ਕਿ ਬੰਗਲਾਦੇਸ਼, ਅਫਗਾਨਿਸਤਾਨ, ਪਾਕਿਸਤਾਨ ਵੀ ਭਾਰਤ ਦਾ ਹਿੱਸਾ ਹੁੰਦੇ ਸੀਗੇ ਔਰ ਕਈ ਵਿਦੇਸ਼ੀ ਕੋਝੀ ਸਾਜ਼ਿਸ਼ਾਂ ਦੇ ਨਾਲ ਇਸ ਦੇਸ਼ ਦੇ ਉੱਤੇ ਆਪਣੀ ਭੈੜੀ ਨਜ਼ਰ ਰੱਖ ਕੇ ਇਸ ਦੇਸ਼ ਦੇ ਉੱਤੇ ਨਜ਼ਰ ਨਹੀਂ, ਮੇਰੀ ਗੱਲ ਸੁਣ ਲਓ।
ਸਰ ਮੇਰੀ ਬੇਨਤੀ ਹੈ, ਬੇਨਤੀ ਹੈ ਜੀ। ਜੀ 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 ਜੀ
ਨਹੀਂ, ਮੇਰੀ ਗੱਲ ਸੁਣ ਲਓ, ਜੇ ਤੁਸੀਂ ਇਹ ਹਿੰਦੂ ਸਰਕਾਰ ਕਹੀ ਹੈ ਜਾਂ ਬੀਜੇਪੀ ਦੀ ਸਰਕਾਰ ਕਹੀ ਹੈ, ਮੈਂ ਇਸ ਗੱਲ ਬੀਜੇਪੀ ਸਰਕਾਰ ਨਹੀਂ, ਉਹ ਵੀ
ਨਾਰਾ ਉਹਨਾਂ ਵੱਲੋਂ ਵੱਜਦਾ ਹੈ, ਹਿੰਦੂ ਖਤਰੇ 'ਚ ਹੈ, ਹਿੰਦੂਆਂ ਦੀ ਸਰਕਾਰ ਇਸੇ ਕਰਕੇ ਵੱਜਦੀ ਹੈ ਵੀ ਸਾਡਾ ਇੱਥੇ ਵੀ ਬੀਜੇਪੀ, ਇੱਥੇ ਵੀ ਬੀਜੇਪੀ, ਪਰ ਹਿੰਦੂ ਖਤਰੇ 'ਚ ਕਿਉਂ ਹੈ ਇਸ ਵੇਲੇ?
ਮੈਂ ਤੁਹਾਨੂੰ ਗੱਲ ਮੈਂ
ਭੂਸ਼ਣ ਜੀ ਦੀ ਗੱਲ ਮੈਂ ਡੀਕੋਡ ਕੀਤੀ ਹੈ।
ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਕਿ ਸਿੰਗਲਾ ਜੀ ਨੇ ਜੋ ਵੀ ਕਿਹਾ, ਉਹਨਾਂ ਦੀ ਗੱਲ ਨਾਲ ਮੈਂ 100% ਇਸ ਕਰਕੇ ਸਹਿਮਤ ਹੈਗਾ ਕਿ ਜੋ ਉਹਨਾਂ ਨੇ ਆਪਣਾ ਅਨੁਭਵ ਬਿਆਨ ਕੀਤਾ। ਲੇਕਿਨ ਮੈਂ ਇਹ ਗੱਲ ਕਹਿ ਰਿਹਾ ਕਿ ਕਸ਼ਮੀਰ ਹੋਵੇ ਜਾਂ ਕੋਈ ਦੂਸਰੀ ਸਟੇਟ ਹੋਵੇ, ਬੀਜੇਪੀ ਦੀ ਸਰਕਾਰ ਹੋਵੇ ਜਾਂ ਦੂਸਰੀ ਕਿਸੇ ਰਾਜਨੀਤਿਕ ਪਾਰਟੀ ਦੀ ਸਰਕਾਰ ਹੋਵੇ, ਕਿਉਂਕਿ ਇਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਹੈਗੇ ਆ ਨਰਿੰਦਰ ਮੋਦੀ ਜੀ, ਠੀਕ ਹੈ, ਔਰ ਦੇਸ਼ ਦੀ ਜਿਹੜੀ ਸੁਰੱਖਿਆ ਪ੍ਰਣਾਲੀ ਹੈਗੀ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹ ਹਰ ਇੱਕ ਭਾਰਤ ਦੇ ਨਾਗਰਿਕ ਨੂੰ, ਜਾਂ ਉਹ ਸ਼ਰਨਾਰਥੀ, ਚਾਹੇ ਉਹ ਕਿਸੇ ਘੁੰਮਣ ਫਿਰਨ ਦੇ ਲਈ ਉਹ ਕਸ਼ਮੀਰ 'ਚ ਗਿਆ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਉਹਨਾਂ ਦਾ ਪਹਿਲਾ ਦਾਇਤਵ ਹੈ, ਜ਼ਿੰਮੇਵਾਰੀ ਹੈਗੀ ਹੈ। ਜੋ ਪਹਿਲਗਾਮ 'ਚ ਹੋਇਆ, ਇਹ ਕੁਝ ਦੁਬਾਰਾ ਰਿਪੀਟ ਕਰਨ ਦਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਮੈਨੂੰ ਲੱਗਦਾ। ਲੇਕਿਨ ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜੇ ਸ਼ਰਨਾਰਥੀ ਜਾਂਦੇ ਹੈਗੇ ਆ, ਉਹਨਾਂ ਦੇ ਨਾਲ ਤੇ ਕਮ ਸੇ ਕਮ ਹਲੀਮੀ ਨਾਲ ਗੱਲ ਕਰਨੀ ਚਾਹੀਦੀ ਹੈਗੀ ਹੈ, ਜੋ ਕਿ ਇਹਨਾਂ ਨੇ ਦੱਸਿਆ ਕਿ ਉਹ ਬੜੀ ਰੂਡਲੀ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆਇਆ ਜਾਂਦਾ ਹੈਗਾ। ਇਹ ਦੁੱਖ ਦੀ ਗੱਲ ਹੈਗੀ ਹੈ। ਸਾਡੀ ਸਾਰੀ ਪੈਰਾਮਿਲਟਰੀ ਫੋਰਸਸ ਐਜੂਕੇਟਡ ਹੈ, ਪੜ੍ਹੇ ਲਿਖੇ ਹੈਗੇ ਆ, ਔਰ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਜਿਹੜੇ ਸ਼ਰਨਾਰਥੀ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਜਾਂ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਆ ਰਿਹਾ, ਇਹਨਾਂ ਨਾਲ ਵੀ ਇੱਕ ਅੱਛੇ ਲਹਿਜੇ ਨਾਲ ਗੱਲ ਕਰੋ। ਔਰ ਮੈਂ ਅਮਿਤ ਸ਼ਾਹ ਜੀ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਦੇਖੋ, ਅਸੀਂ ਕਸ਼ਮੀਰ ਦੇ ਉਸ ਕਸ਼ਮੀਰੀ ਆਪਣੇ ਭਰਾਵਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਕੋਈ ਘਰ 'ਚ ਮਹਿਮਾਨ ਨਵਾਜ਼ੀ ਹੁੰਦੀ ਹੈ, ਚਾਹੇ ਉਹਨਾਂ ਦੀ ਉੱਥੇ ਸੂਬਾ ਪੁਲਿਸ ਹੈਗੀ ਹੈ, ਚਾਹੇ ਉੱਥੋਂ ਦੇ ਲੋਕਲ ਰਿਹਾਇਸ਼ੀ ਸ਼ਹਿਰੀ ਹੈਗੇ ਆ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਉਹਨਾਂ ਨੂੰ ਅੱਛੇ ਤਰੀਕੇ ਦੇ ਨਾਲ ਉਹ ਟਰੀਟ ਕਰਨ, ਇੰਜ ਨਾ ਵੇਖਣ ਉਹਨਾਂ ਨੂੰ ਕਿ ਜਿਸ ਤਰ੍ਹਾਂ ਇਹ ਕੋਈ ਅੱਤਵਾਦੀ ਆਏ ਹੈਗੇ ਆ, ਜਿਸ ਤਰ੍ਹਾਂ ਦਾ ਇਹ ਦੱਸ ਰਿਹਾ ਕਿ ਉਹਨਾਂ ਦੇ ਨਾਲ ਇੱਕ ਭੈੜਾ ਐਕਸਪੀਰੀਅੰਸ ਹੋਇਆ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਜੀ, ਆਪ ਜੀ ਦਾ ਵੀ। ਸੋ ਅਸੀਂ ਇਸ ਵੇਲੇ ਤੇ ਜੋ ਮੌਜੂਦਾ ਹੱਡ ਬੀਤੀ ਹੈ, ਅੱਖੀਂ ਵੇਖੀ ਹੈ, ਤਨ ਤੇ ਹੰਢਾਈ ਹੈ ਜਿਹੜੀ ਇਹ ਯਾਤਰਾ, ਅਸੀਂ ਉਹਦਾ ਤੁਹਾਨੂੰ ਐਕਸਪੀਰੀਅੰਸ ਦੱਸ ਰਹੇ ਸੀ। ਯਾਨੀ ਕਿ ਜੇ ਭੂਸ਼ਣ ਸਿੰਗਲਾ ਜੀ ਚੰਡੀਗੜ੍ਹ ਤੋਂ ਨੇ, ਜੋ ਸ਼ਿਵ ਭਗਤ ਨੇ, ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਗਏ ਸੀ, ਸੋ ਉਹਨਾਂ ਨੇ ਆਪ ਬੀਤੀ ਦੱਸੀ। ਪਰ ਇਹਦੇ ਨਾਲ ਇਹ ਸਵਾਲ ਜ਼ਰੂਰ ਵੱਡਾ ਖੜਾ ਹੋ ਰਿਹਾ ਹੈ ਕਿ ਜਿੰਨੇ ਵੀ ਸ਼ਰਧਾਲੂ ਜਾ ਰਹੇ ਨੇ, ਕਿ ਉਹਨਾਂ ਦੇ ਨਾਲ ਇਸੇ ਹੀ ਤਰ੍ਹਾਂ ਦਾ ਸੁਰੱਖਿਆ ਕਰਮਚਾਰੀ ਜਿੰਨੇ ਵੀ ਨੇ ਸਰਕਾਰੀ, ਉਹ ਚਾਹੇ CRPF ਦੇ ਹੋਣ, ਚਾਹੇ ਆਰਮੀ ਦੇ ਹੋਣ, ਚਾਹੇ J&K ਦੀ ਪੁਲਿਸ ਹੋਵੇ, ਕੀ ਵਾਕਿਆ ਹੀ ਇਹ ਸਾਡੇ ਜਿਹੜੇ ਸਨਾਤਨੀ ਵੀਰ ਨੇ, ਹਿੰਦੂ ਵੀਰ ਨੇ, ਇਹ ਉੱਥੇ ਦਰਸ਼ਨਾਂ ਲਈ ਜਾ ਰਹੇ ਨੇ ਤੇ ਇਹਨਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ? ਅਗਰ ਕਰਨਾ ਪੈ ਰਿਹਾ ਤੇ ਕਿਉਂ ਕਰਨਾ ਪੈ ਰਿਹਾ? ਕਿੱਥੇ ਨੇ ਉਹ ਖੁਫੀਆ ਏਜੰਸੀਆਂ, ਕਿੱਥੇ ਨੇ ਪਲ ਪਲ ਦੀ ਖਬਰ ਦੱਸਣ ਵਾਲੀਆਂ ਏਜੰਸੀਆਂ, ਜਿਹੜੀਆਂ ਇਹ ਦੱਸ ਕਿਉਂ ਨਹੀਂ ਪਾ ਰਹੀਆਂ ਕਿ ਸ਼ਰਧਾਲੂ ਨਾਰਾਜ਼ ਨੇ, ਇਹਨਾਂ ਦੀ ਨਾਰਾਜ਼ਗੀ ਜਿਹੜੀ ਹੈ ਉਹਨਾਂ ਦਾ ਹੱਲ ਲੱਭਿਆ ਜਾਵੇ। ਔਰ ਅਸੀਂ ਅਪੀਲ ਕਰਦੇ ਹਾਂ ਸਾਰੇ ਸੁਰੱਖਿਆ ਕਰਮਚਾਰੀਆਂ ਨੂੰ ਵੀ, ਠੀਕ ਹੈ, ਮੰਨਿਆ ਕਿ ਸੁਰੱਖਿਆ ਨੂੰ ਲੈ ਕੇ ਤੁਹਾਡੇ ਤੇ ਦਬਾਅ ਹੋ ਸਕਦਾ, ਪਰੇਸ਼ਾਨੀ ਹੋ ਸਕਦੀ ਹੈ, ਤੁਸੀਂ ਵੀ ਥੋੜ੍ਹੇ ਸਖਤ ਬਣੋਗੇ ਔਰ ਸਖਤੀ ਕਰੋਗੇ ਵੀ, ਪਰ ਇੰਨਾ ਜ਼ਰੂਰ ਯਾਦ ਰੱਖੋ ਕਿ ਇਹ ਸ਼ਰਧਾਲੂ ਨੇ, ਮੱਥਾ ਟੇਕਣ ਆਏ ਨੇ, ਸ਼ਰਧਾ ਦੇ ਨਾਲ ਆਏ ਨੇ, ਜਿੱਥੇ ਬਾਬਾ ਬਰਫਾਨੀ ਦੀਆਂ ਇਹ ਅਸੀਸਾਂ ਲੈ ਕੇ ਆ ਰਹੇ ਨੇ, ਉੱਥੇ ਚਾਹੁੰਦੇ ਆ ਕਿ ਤੁਹਾਡੀਆਂ ਵੀ ਚੰਗੀਆਂ ਯਾਦਾਂ ਲੈ ਕੇ ਜਾਣ ਕਿ ਉੱਥੇ ਅਸੀਂ ਗਏ ਤੇ ਸੁਰੱਖਿਆ ਕਰਮਚਾਰੀਆਂ ਨੇ ਬੜੇ ਪਿਆਰ ਦੇ ਨਾਲ ਸਾਨੂੰ ਰਸਤਾ ਵੀ ਦੱਸਿਆ, ਸਾਨੂੰ ਬਿਠਾਇਆ ਵੀ, ਚਾਹ ਪਾਣੀ ਵੀ ਪਿਆਇਆ ਔਰ ਸਾਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਇਹਦੇ ਨਾਲ ਸਾਡੇ ਦੇਸ਼ ਦਾ ਨਾਂ ਉੱਚਾ ਹੁੰਦਾ, ਦੇਸ਼ ਦੀ ਸਰਕਾਰ ਦਾ ਨਾਂ ਉੱਚਾ ਹੁੰਦਾ ਔਰ ਤੁਹਾਡਾ ਵੀ ਨਾਂ ਜਿਹੜਾ ਉਹ ਉੱਚਾ ਹੁੰਦਾ। ਸੋ ਇਹਦੇ ਨਾਲ ਹੀ ਲੈਣੇ ਇਜਾਜ਼ਤ। ਭੂਸ਼ਣ ਸਿੰਗਲਾ ਜੀ, ਦਿਓ ਇਜਾਜ਼ਤ। ਜੋਗਿੰਦਰ ਸਿੰਘ ਸਲਾਰੀਆ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.